ਏਦਾਂ ਹੁੰਦੇ ਬੈੱਡ ਤਿਆਰ ਹੈ।
ਹਾਂ, ਉਹਨੇ ਬੈੱਡ ਵੀ ਤਿਆਰ ਕਰਤਾ ਵਾ।
ਜਿਹੜੀਆਂ ਬਾਈ ਪਿਛਲੀਆਂ ਚੀਜ਼ਾਂ ਨਾ, ਉਹ ਨਹੀਂ ਕਿਸੇ ਨੇ ਦੇ ਦਿੱਤੀਆਂ ਹਨਾ।
ਹਾਂ ਹਾਂ, ਇਹ ਤਾਂ ਗੱਲ ਹੈ ਭਾਈ, ਠੀਕ ਹੈ।
ਹਾਂ,
ਹਾਂਜੀ।
ਹੋਰ ਐਤਕੀ ਗੱਲਬਾਤ ਬਣੀ ਕਿਤੇ ਕਿ ਨਹੀਂ?
ਨਹੀਂ ਭਾਈ ਯਾਰ, ਗੱਲਬਾਤ ਨਹੀਂ ਬਣੀ। ਅੱਗੇ ਚੱਲਦੀ ਸੀਗੀ ਆਸਟ੍ਰੇਲੀਆ ਦੀ, ਉਹ ਫੇਰ ਪਤਾ ਨਹੀਂ ਕੀ ਰੌਲਾ ਜਿਹਾ ਪੈ ਗਿਆ ਉੱਧਰ ਭਾਈ।
ਅੱਛਾ,
ਹਾਂਜੀ।
ਵੈਸੇ ਇਹ ਵੀ ਹੈ ਨਾ, ਕਰਮਾਂ ਨਾਲ ਹੀ ਹੁੰਦੇ ਆ ਸੌਦੇ ਹਨਾ।
ਕਰਮਾਂ ਨਾਲ ਹੀ ਭਾਈ, ਹੁਣ ਪਤਾ ਨਹੀਂ ਸਾਡੀ ਰੱਬ ਵੱਲੋਂ ਕਿਸਮਤ ਹੀ ਇਦਾਂ ਦੀ ਹੈ। ਹਾਂਜੀ, ਕਿਸਮਤ ਹੀ ਇਦਾਂ ਦੀ, ਪਤਾ ਨਹੀਂ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਵਧੀਆ।
ਲੋਕ ਬਾਹਰਲੇ ਕਹਿ ਦਿੰਦੇ ਆ ਵੀ ਪਲੇਅਰ ਪੱਟੀਆਂ ਕਰਦੇ ਆ, ਵੀ ਫਲਾਣਾ ਕਰਦੇ ਆ।
ਹਾਂ, ਹਾਂਜੀ ਹਾਂਜੀ।
ਇਹ ਵੈਸੇ ਭਾਈ ਸ਼ੌਂਕ ਨੂੰ ਤਾਂ ਨਹੀਂ ਕਰਦੇ ਹਨਾ?
ਨਹੀਂ ਨਹੀਂ ਭਾਜੀ, ਸ਼ੌਂਕ ਆਦਾ ਇਹ ਹੱਥ ਜੁੜਦੇ ਵਾਹਿਗੁਰੂ, ਇਹ ਪੱਟੀਆਂ ਗਲੋਂ ਲਾਹ ਹੀ ਦੇ, ਹੈ ਕਿ ਨਹੀਂ?
ਹਾਂ ਹਾਂ।
ਕਿਉਂਕਿ ਵੱਜੀਆਂ ਪੱਟੀਆਂ ਆਪ ਨੂੰ ਨਹੀਂ ਸੋਹਣੀਆਂ ਲੱਗਦੀਆਂ, ਬੰਦਾ ਖੁੱਲ੍ਹ ਕੇ ਭੱਜ ਵੀ ਨਹੀਂ ਸਕਦਾ, ਹਨਾ।
ਹੂੰ ਹੂੰ।
ਪੱਟੀਆਂ ਦੇ ਪਲੇਅਰ ਹੱਥ ਹੀ ਜੋੜਦੇ ਜੇ ਵੀ ਬਾਬਾ ਗਲੋਂ ਲਾਹ। ਹੁਣ ਮੈਂ ਨਾ ਕਈ ਥਾਂ ਨਾ ਵੈਸੇ ਜਿੱਥੇ ਪੱਟੀ ਬੰਨੀ ਦੀ ਵਾਲ ਕੱਟ ਲੈਂਦਾ ਹਨਾ, ਤੇ ਵੈਸੇ ਮੈਂ ਵਾਲ ਕਿਤੇ ਹੀ ਆ, ਨਹੀਂ ਤੇ ਕੱਟਦਾ ਨਹੀਂ।
ਹਾਂਜੀ। ਹੂੰ ਹੂੰ। ਅੱਛਾ।
ਤੇ ਉਹ ਜਦੋਂ ਲਾਈ ਦੀ ਪੱਟੀ ਵਾਲ ਬੜੇ ਪੁੱਟੇ ਜਾਂਦੇ ਆ, ਜ਼ਖਮ ਹੁੰਦੇ ਆ।
ਹੂੰ। ਵਾਹ ਹਾਂ।
ਹਾਂ, ਇਹ ਵੀ ਆ ਕਹੀਦਾ ਵਾਹਿਗੁਰੂ ਪੱਟੀਆਂ ਦਾ ਛੁਟਕਾਰਾ ਹੀ ਕਰਾ ਦੇ, ਹੈ ਕਿ ਨਹੀਂ?
ਹੂੰ
ਕਰਾ ਹੋਈ ਸਕਦਾ ਵਾ, ਅੱਗੇ ਆਪਾਂ ਮਿਹਨਤ ਲਾਈਏ ਤੇ ਚਲੋ ਫਰਕ ਪੈਂਦਾ ਵਾ।
ਹੂੰ
ਜਿੱਦਾਂ ਮੈਂ ਅੱਗੇ ਦੋ ਗੋਡਿਆਂ ਦੇ ਉੱਪਰ ਕਰਨਾ ਹਾਂ, ਹੁਣ ਇੱਕੇ ਦੇ ਕਰੀਦੀ ਆ, ਉਹ ਵੀ ਪਿੱਛੇ ਥੋੜ੍ਹੀ ਪ੍ਰੋਬਲਮ ਹੋਈ ਨਾ, ਮੈਂ ਦੋਵਾਂ ਗੋਡਿਆਂ ਤੋਂ ਹਟ ਗਿਆ ਹਾਂ ਕਰਨੋਂ।
ਹੂੰ। ਅੱਛਾ,
ਹਾਂਜੀ
ਇਹ ਵੀ ਐਨ ਭਾਜੀ ਪੂਰੀ ਹਿਸਾਬ ਨਾਲ ਕੱਟਣੀ ਪੈਂਦੀ ਹੈ ਨਾ,
ਹਾਂਜੀ।
ਸਾਈਜ਼ ਬਣਾ ਕੇ ਹਨਾ, ਜਿੱਦਾਂ ਬੋਰਡਰ ਬੂਡਰ ਸਾਰੇ।
ਆਹ ਸਾਰੀ ਆ ਗਏ। ਹਾਂਜੀ ਹਾਂਜੀ। ਇਹ ਬਾਰਡਰ ਤਾਂ ਨਾਲ ਗਰਮੀ ਆ ਗਈ ਨਾ ਥੋੜ੍ਹੀ, ਤੇ ਨੁੱਕਰਾਂ ਤੋਂ ਪੱਟੀ ਛੇਤੀ ਲੱਥ ਜਾਂਦੀ ਥੋੜ੍ਹੀ, ਤੇ ਨੁੱਕਰ ਫਿਰ ਕੱਟ ਕੇ ਨੁੱਕਰ ਚੌੜੀ ਹੋ ਜਾਂਦੀ ਆ, ਪੱਟੀ ਲੱਥਦੀ ਨਹੀਂ।
ਹੂੰ। ਹਾਂ, ਮੈਂ ਕਹਿੰਦਾ ਜਿਹੜੀ ਕੈਂਚੀ ਆ ਉਨੀ ਹਨਾ ਟੇਲਰ ਵੀ ਨਹੀਂ ਭਾਈ ਘੁਮਾਉਂਦਾ ਜਿੰਨੀ ਤੁਸੀਂ ਘੁਮਾਉਂਦੇ ਹੈਂ।
ਆਦਤ ਪੈ ਗਈ ਆ।
ਹਰੇਕ ਚੀਜ਼ ਦੀ ਆਦਤ ਪੈ ਜਾਂਦੀ Kabaddi ਵਾਲਿਆਂ ਨੂੰ ਨਾ ਭਾਜੀ।
ਹਾਂਜੀ, ਕੋਈ ਵੀ ਕੰਮ ਕਰ ਲੋ, ਉਹ ਅੱਜ ਆਪਣੇ ਜੋ ਜੋ ਆਦਤ ਪੈਂਦੀ ਹੈ ਨਾ, ਵੀ ਕਿਸੇ ਵੀ ਕੰਮ ਤੇ ਹੱਥ ਟੇਕੀ ਜਾਂਦਾ ਵਾ।
ਹਾਂ। ਹੂੰ।
ਜਿਹੜਾ ਕੋਈ ਦੁੱਧ ਪਾਉਂਦਾ ਤਾਂ ਦੁੱਧ ਕਿਲੋ ਤੇ ਹੱਥ ਟੇਕ ਜਾਂਦਾ ਵਾ, ਆਪਣਾ ਕੈਂਚੀ ਤੇ ਟਿਕ ਗਿਆ,
ਆ ਦੇਖੋ ਕੈਂਚੀ ਕਿੱਦਾਂ ਚੱਲਣ ਡਈ।
ਹੈ ਕਿ ਨਹੀਂ? ਹਾਂ।
ਕੰਮ ਹੀ ਆਪਣਾ ਜੋਬ ਹੀ ਇਹ ਆ।
ਸੇਧ ਆ ਨਾਲੇ ਪੂਰੀ।
ਉਹ ਜਿੱਦਾਂ ਆਂਦੇ ਨੀ ਹੁੰਦੇ ਵੀ ਜੋਬ ਤੇ ਜਾਣਾ ਤੇ ਪੈਂਟ ਬੂਟ ਟਾਈ ਟੂਈ ਲਾਉਣੀ ਹੈ ਨਾ, ਆਪਾਂ ਇਹ ਤਾਂ ਕੈਂਚੀ ਚਲਾਉਣੀ ਹੁੰਦੀ ਆਣ ਕੇ।
ਹੂੰ। ਕੈਂਚੀ ਚਲਾਉਣੀ। ਓਏ ਹੋਏ ਹੋਏ।
ਹਾਂਜੀ।
ਅੱਛਾ, ਤੁਹਾਨੂੰ ਆਪਣੇ ਇਹ ਵੀ ਪਤਾ ਲੱਗ ਜਾਂਦਾ ਵੀ ਕਿਹੜੀ ਕੈਂਚੀ ਕੰਮ ਕਰਦੀ ਕਿਹੜੀ ਨਹੀਂ, ਹਨਾ? ਨਹੀਂ, ਵਾਹਿਗੁਰੂ ਏਦਾਂ ਹੀ ਮਿਹਰ ਕਰੇ ਭਾਈ।
ਹਾਂਜੀ।
ਪੱਟੀਆਂ ਦਾ ਮੈਂ ਕਹਿੰਦਾ ਨਾ ਹੀ ਕਰਨੀਆਂ ਪੈਣ, ਹਨਾ?
ਬਸ ਬਸ ਬਸ, ਲੋੜ ਹੀ ਨਾ ਪਵੇ ਭਾਜੀ ਕਿਸੇ ਨੂੰ ਵੀ।
ਹੂੰ।
ਹਾਂਜੀ, ਕਿਉਂਕਿ ਬੰਦਾ ਖੁੱਲ੍ਹ ਕੇ ਭੱਜਿਆ ਵੀ ਨਹੀਂ ਜਾਂਦਾ ਇਹਨਾਂ ਪੱਟੀਆਂ ਨਾ।
ਹਾਂ।
ਹਾਂਜੀ, ਪਰ ਇਹ ਲੋੜ ਨੂੰ ਕਰਨੀਆਂ ਪੈਂਦੀਆਂ ਕਿਉਂਕਿ ਡੇਲੀ ਮੈਚ ਖੇਡੀਦਾ ਵਾ। ਹੁਣ ਕਈ ਪੁਰਾਣੇ ਪਲੇਅਰ ਨਾ ਆਉਂਦੇ ਵੀ ਇਹ ਨਾ ਪੱਟੀਆਂ ਨਾ ਕੋਈ ਸ਼ੌਂਕ ਨਾਲ ਬੰਨੀ ਫਿਰਦੇ ਉਹ ਜੇ ਹਨਾ।
ਹੂੰ, ਨਹੀਂ ਸ਼ੌਕ ਥੋੜੀ ਭਾਈ।
ਹਾਂ, ਉਦੋਂ ਦੱਸਾਂ ਚੱਕਰ ਕੀ ਹੁੰਦਾ ਸੀ, ਜਦੋਂ ਉਦੋਂ ਮੈਚ ਹੁੰਦੇ ਉਦੋਂ ਸਾਵਿਆਂ ਦੇ ਮੈਚ ਹੋਣੇ ਜਾਂ ਸਾਉਣ 'ਚ ਮੈਚ ਹੋਣੇ ਹਨਾ, 15 ਦਿਨੀ ਮਹੀਨੇ ਬਾਅਦ ਕਿਤੇ 2-2 ਮਹੀਨੇ ਮੈਚ ਨਹੀਂ ਆਉਣਾ, ਇੱਦਾਂ ਮੈਚ ਹੁੰਦੇ ਸੀ।
ਹੂੰ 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 ਹੂੰ।
ਤੇ ਹੁਣ ਦੇ ਮੈਚ ਤੁਹਾਨੂੰ ਪਤਾ ਇੱਕ ਦਿਨ 'ਚ 2-2 ਮੈਚ ਆ।
ਸਹੀ ਗੱਲ ਆ।
ਕਈ ਪਲੇਅਰ ਇੱਦਾਂ ਦੇ ਜਿਹੜੇ ਇੱਥੋਂ ਖੇਡ ਕੇ ਤੇ ਹੋਰ ਕਿਤੇ ਵੀ ਖੇਡਣ ਨੂੰ ਤਿਆਰ ਹੁੰਦੇ ਆ।
ਹਾਂ।
ਹਾਂਜੀ, ਇਹ ਚੱਕਰ ਹੁੰਦਾ ਵੀ ਰੋਜ਼ ਖੇਡਣਾ, ਖਿੱਚ ਵੱਜੀ ਹੈ ਨਾ, ਦਰਦ ਦੁਰਦ ਮਹਿਸੂਸ ਹੁੰਦੀ ਹੈ, ਫਿਰ ਅਗਲੇ ਦਿਨ ਕਿਤੇ ਨਾ ਕਿਤੇ ਮੰਗ ਹੁੰਦੀ ਜੇ ਆਪਾਂ ਤਗੜੇ ਪਲੇਅਰ ਦੀ, ਚੱਲ ਆਪਣੀ ਨਹੀਂ ਕਿਸੇ ਹੋਰ ਦੀ ਲਾ ਲਓ ਹਨਾ।
ਹੂੰ
ਤੇ ਉਹ ਨਹੀਂ ਜਾਂਦਾ ਖੇਡਣ, ਫਿਰ ਕਮੇਟੀ ਆਉਂਦੀ ਯਾਰ ਉਹ ਨਹੀਂ ਆਇਆ, ਉਹਦੇ ਪੈਸੇ ਕੱਟਣੇ ਆਪਾਂ, ਉਹ ਲੇਸ ਦੂਜੇ ਵਿਚਾਰਿਆਂ ਨੂੰ ਲੱਗ ਜਾਂਦੀ ਹੈ।
ਹੂੰ।
ਇਹ ਚੱਕਰ ਬਣ ਜਾਂਦਾ। ਤੇ ਪੱਟੀਆਂ ਤਦ ਵੀ ਬੰਨ੍ਹਣੀਆਂ ਪੈਂਦੀਆਂ। ਹੋਰ ਤੁਸੀਂ ਸੁਣਾਓ?
ਲੋ ਜੀ। ਵਾਹ ਵਧੀਆ ਭਾਈ, ਚੱਲੀ ਜਾਂਦਾ, ਚਲੋ ਟਾਈਮ ਪਾਸ ਹੋਈ ਜਾਂਦਾ।
ਹੈਂ ਆ ਫਿਰ ਟਾਈਮ ਨਾਲ ਹੀ ਆ ਗਏ ਫਿਰ ਇੱਥੇ ਅੱਜ।
ਵੇਖਦੇ ਹੁੰਦੇ ਉਹਦਾ ਵੀਡੀਓ?
ਹਾਂਜੀ ਹਾਂਜੀ।
ਅੱਛਾ।
ਕਿਉਂਕਿ ਕੋਈ ਵੀ ਪਲੇਅਰ ਜਾਫੀ ਮਾੜਾ ਨਹੀਂ, ਜੇ ਆਪਾਂ ਕਹੀਏ ਵੀ ਕੋਈ ਜਾਫੀ ਮਾੜਾ ਹੋਊਗਾ ਨਾ, ਸਾਰੇ ਹੀ ਤਗੜੇ ਆ।
ਹੂੰ ਹੂੰ ਹੂੰ। ਵੈਸੇ ਆਪਣੇ ਕਿਸੇ ਨੇ ਤੰਗ ਕੀਤਾ ਹੋਵੇ ਤੁਹਾਨੂੰ?
ਨਹੀਂ ਉਸਤਾਦ, ਵਾਹਿਗੁਰੂ ਦੀ ਕਿਰਪਾ ਹੀ ਰਹੀ।
ਅੱਛਾ।
ਹਾਂ, ਜਿੰਨਾ ਕਿਸੇ ਨੇ ਤੰਗ ਕੀਤਾ ਉਹਨਾਂ ਆਪ ਵੀ ਕੀਤਾ ਲੋਕਾਂ ਨੂੰ,
ਆ ਵੀ ਕੀਤਾ। ਹਾਂ।
ਹੈ ਕਿ ਨਹੀਂ? ਜੇ ਕਹੀਏ ਵੀ ਕੋਈ ਹਾਂ ਜ਼ਿਆਦਾ ਹੀ, ਹਾਂ ਜਿੱਦਾਂ ਅਰਸ਼ੂ ਨਹੀਂ ਤਗੜੇ ਜ਼ਿਆਦਾ ਹਨਾ, ਜੇ ਅਗਲੇ ਵੀ ਆਈ ਤੇ ਆ ਜਾਣ, ਜਾਂ ਕਾਂਗੇ ਵਾਲਾ ਹਨਾ, ਧੱਕਾ ਮਾਰ ਧੱਕੇ ਤੇ ਆ ਜਾਣ, ਸ਼ੀਲੂ ਆ, gopifrandipuria ਵਾ ਹਨਾ, ਤੇ ਫਿਰ ਉਹ ਤੇ ਜੇ ਕਹੀਏ ਵੀ ਧੱਕੇ ਨਾਲ ਨਿਕਲ ਆਉਣਾ, ਫਿਰ ਤੇ ਕੰਮ ਔਖਾ ਉਹਨਾਂ ਦੇ ਗਾੜੀ।
ਹਾਂਜੀ। ਹੂੰ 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 ਹੂੰ। ਇਹ ਗੋਪੀ ਤੇ ਸੁਖਮਨ ਨੂੰ ਖੇਡਦੇ ਵੇਖਿਆ ਹੈ ਤੁਸੀਂ?
ਹਾਂਜੀ, ਬਹੁਤ ਮੈਚ ਭਾਂਜੀ ਮੈਂ ਖੇਡਿਆ ਵੀ ਆ ਨਾਲ।
ਤੇ ਕੋਈ, ਅੱਛਾ,
ਹਾਂਜੀ।
ਯਾਦਗਾਰੀ ਮੈਚ ਹੋਵੇ ਕੋਈ ਵੀ ਜਿਹੜਾ ਤੁਸੀਂ ਨਾ ਬਾਹਰ ਖੜ ਕੇ ਵੇਖਿਆ ਹੋਵੇ ਸੁਖਮਨ ਤੇ ਗੋਪੀ ਦਾ?
ਨਹੀਂ ਉਸਤਾਦ, ਬਾਹਰ ਖੜ੍ਹ ਕੇ ਮੇਰੇ ਕੋਲ ਸੁਰ ਸਿੰਘ ਹੀ ਮੈਚ ਵੇਖਿਆ ਸੀ।
ਅੱਛਾ।
ਉਦੋਂ ਗੋਪੀ ਉਸਤਾਦ ਨੇ ਸੁੱਖਾ ਭੰਡਾਲ ਨੂੰ ਉਸਤਾਦ ਨੂੰ ਸੱਦਿਆ ਸੀ, ਨਾਲ ਕਾਲ ਵਾਲਾ ਭਲਵਾਨ ਸੀ, ਨਾਲ ਸ਼ਾਇਦ ਮੰਗੀ ਉਸਤਾਦ ਸੀ।
ਹੂੰ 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 ਹੂੰ
ਮੰਗੀ ਉਸਤਾਦ ਦਾ ਪੱਕਾ ਪਤਾ, ਸੁੱਖੇ ਭੰਡਾਲ ਦਾ ਤੇ ਮੈਨੂੰ ਇਹ ਕਾਲ ਵਾਲੇ ਭਲਵਾਨ ਦਾ ਤੇ ਪਤਾ ਨਾ ਹਨਾ।
ਹੂੰ ਹੂੰ
ਉਦੋਂ ਇਹਨਾਂ ਦੀ ਮਤਲਬ ਸੁੱਖਾ ਭੰਡਾਲ ਪੂਰਾ ਸਿਰਾ ਸੀ ਉਦੋਂ, ਜਿੱਦਾਂ ਅੱਜ ਸ਼ੀਲੂ ਆਂਦੇ ਨਾ, ਇੱਦਾਂ ਹੀ ਸੁੱਖਾ ਉਸਤਾਦ ਵੀ, ਤੇ ਬਹੁਤ ਤਗੜਾ ਸੀ।
ਹੂੰ। ਹਾਂਜੀ। ਹੂੰ।
ਤੇ ਕਾਲ ਵਾਲਾ ਭਲਵਾਨ ਵੀ ਉਦੋਂ ਗੋਪੀ ਉਸਤਾਦ ਨੇ ਨਾਲ ਸੱਦੇ ਸੀ ਇਹਨਾਂ ਨੂੰ, ਤੇ ਬਹੁਤ ਤਗੜਾ ਮੈਚ ਹੋਇਆ, ਸੁਖਮਨ ਸ਼ਾਇਦ ਜਿੱਤ ਗਏ ਸੀ ਉਦੋਂ ਵੀ।
ਅੱਛਾ। ਹੂੰ।
ਹਾਂ, ਸੁਖਮਨ ਨੂੰ ਜੱਫਾ ਨਹੀਂ ਉਦੋਂ ਲੱਗਾ, ਮੈਂ ਸਾਰਾ ਵੇਖਿਆ ਉਹ।
ਨਹੀਂ,
ਬਹੁਤ ਸੋਚਣਾ ਉਹਨੇ ਪਲੇਅਰ ਦਾ ਕੋਈ ਨਾ ਕੁਝ ਮਾੜੀ ਰਹਿਣੀ ਦਊ। ਜੇ ਉਹਨੇ ਜੇ ਜੱਗੇ ਨੂੰ ਇਧਰੋਂ ਘਾਟਾ ਪੈਂਦਾ ਨਾ ਹੋਣਾ ਨਾ, Jagga ਤੈਨੂੰ ਇੱਥੋਂ ਘਾਟਾ ਹੀ ਇਹ ਚਾਹਦਾ ਕਰ ਲਾ ਤੇ ਜ਼ਿੰਦਗੀ ਸਹੀ।
ਹੂੰ
ਸਾਡੇ ਬੰਦੇ ਵੀ ਸਾਰੇ ਸਲਾਹ ਤੋਂ ਲੈਂਦੇ ਮੱਖਣ ਭਲਵਾਨ ਤੋਂ ਕਿ
ਹੂੰ
ਸਾਰੇ ਏਰੀਏ ਦੇ ਪਲੇਅਰ ਜੋ ਬਾਹਰ ਬੂਰ ਦੀ ਗੱਲ ਕਰਨੀ ਤੇ ਮੱਖਣ ਭਾਨ ਭਾਜੀ ਇਦਾਂ ਨੂੰ ਫੋਨ ਆਇਆ
ਸਾਰੇ ਏਰੀਏ ਦੇ ਪਲੇਅਰ ਆ, ਕੋਈ ਵੀ ਗੱਲ ਕਰਨੀ ਕਿੱਥੋਂ ਦੀ ਕਰਨੀ ਉਹ ਤੋਂ ਸਲਾਹ ਲੈਣੀ ਕਿ ਭਾਜੀ ਇੱਦਾਂ ਕਿੱਦਾਂ ਕਰੀਏ ਕਿੱਦਾਂ ਨਹੀਂ।
ਮੈਂ ਕਹਿੰਦਾ ਦੇਖ ਲਓ ਭਾਈ, ਉਹਨਾਂ ਨੇ ਸ਼ੋਅ ਨਹੀਂ ਹੋਣ ਦਿੱਤਾ ਹਨਾ।
ਨਾ ਕਿਸੇ ਨੂੰ ਨਹੀਂ ਹਾਂ ਹੋਣ ਦਿੰਦੇ ਕਿ ਮੈਂ ਆਹ ਕੰਮ ਕਰਦਾ ਵਾਂ ਜਾਂ ਹਾਂ ਨਾ ਨਾ
ਹਾਂ, ਜਿੰਨਾ ਅੰਦਰ ਖਾਤੇ ਹੈ ਨਾ, ਪਲੇਅਰਾਂ ਦੀ ਹੈਲਪ ਕੀਤੀ ਉਹਨਾਂ ਨੇ,
ਭਾਜੀ। ਪਿੰਡ ਖਾੜਾ
ਕੁਛ
ਸ਼ੋਅ ਨਹੀਂ ਹੋਣ ਦਿੱਤਾ।
ਖੋਲਿਆ ਨਾ, ਸਾਰਿਆਂ ਮੁੰਡਿਆਂ ਨੂੰ ਗਿਰੀਆਂ, ਪ੍ਰੋਟੀਨ, ਸਾਰਾ ਕੁਝ ਉਹਦਾ ਹੀ ਖਰਚਾ।
ਹਾਂ ਹੂੰ।
ਭਾਵੇਂ ਮਹੀਨੇ ਦੇ 15 ਮੁੰਡੇ ਆ, ਪਾਲਣਾ ਤੇ ਸੌਖਾ, ਭੈਣ ਮਾਂ ਪਿਓ ਨਹੀਂ ਖਵਾਉਂਦਾ
ਰਗੜਾ ਵੀ ਉੱਥੇ ਲਾਉਂਦੇ ਸਾਰੇ ਪਲੇਅਰ, ਜਿਹੜੇ
ਅੱਛਾ,
ਰਗੜਾ ਸਾਰਾ ਕੁਝ।
ਨਵੇਂ ਮੁੰਡੇ ਸਾਰੇ ਉੱਥੇ ਰਗੜਾ ਲਾਉਂਦੇ, ਉੱਥੇ ਪੈਂਦੇ।
ਖਾੜਾ ਬਣਾਇਆ, 3 ਲੱਖ ਰੁਪਈਆ ਲਾਇਆ ਖਾੜੇ ਤੇ, ਪੌੜੀਆਂ ਪੂੜੀਆਂ ਬਣਾਈਆਂ, ਗਰਾਊਂਡ ਪੱਕੀ ਕਰਾਈ ਮੱਖੀ ਭਾਨੇ।
ਮੱਖਣ ਭਲਵਾਨ ਨੇ
ਬੜੀ ਵੱਡੀ ਗੱਲ ਆ, ਬਹੁਤ ਵੱਡੀ। ਕੌਣ ਕਰਦਾ ਭਾਜੀ? ਕੋਈ ਨਹੀਂ ਕਰਦਾ ਕੋਈ, ਕਿਸੇ ਕੋਲ ਜਿੰਨਾ ਮਰਜ਼ੀ ਪੈਸਾ, ਕੋਈ ਨਹੀਂ
ਯਾਰ, ਉਹਨਾਂ ਦਾ ਪਤਾ ਹੀ ਲੱਗਦਾ ਭਾਜੀ।
ਭਾਜੀ ਸਾਲ ਇੱਕ ਘਰ ਦੇ ਨਹੀਂ ਦਿੰਦੇ ਗਿਰੀਆਂ, ਆਖ ਦਿੰਦੇ ਮੁੜ ਕੇ ਪਾ ਗਿਰੀਆਂ ਬੜੀਆਂ ਮਹਿੰਗੀਆਂ, ਹੁਣ ਕੰਮ ਸਿੱਖ ਲਾ ਕੋਈ ਨਾ ਕੋਈ ਜਾਂ
ਕਰਦਾ।
ਹੂੰ,
ਸਹੀ ਆ, ਸਹੀ ਗੱਲ।
ਬਾਹਰ ਚੱਲ ਜਾ।
ਜੇ ਆਪਦਾ ਬੰਦਾ ਕਮਾ ਕੇ ਖਾਂਦਾ ਪੀਂਦਾ ਆਪਦਾ ਹੀ, ਮੁੜ ਕੇ ਘਰਦੇ ਵੀ ਫੇਰ ਹੀ ਸਾਥ ਦਿੰਦੇ, ਨਹੀਂ ਤੇ ਕੋਈ ਨਹੀਂ ਦਿੰਦਾ।
ਸਹੀ ਗੱਲ ਆ। ਹੂੰ
ਪਲੇਅਰ ਬਣਨਾ ਬੜਾ ਔਖਾ, ਦੂਰੋਂ ਦੂਰੋਂ ਹੀ ਲੋਕੀ ਕਹਿੰਦੇ ਆ ਪਲੇਅਰ ਜਾਂਦਾ ਗੱਡੀ 'ਚ ਪਿੰਡ ਵਾਲੇ ਆਹ ਘਰ ਦਾ ਹੁੰਦਾ ਵੀ ਇਹ 800 ਨੂੰ ਗਿਰੀਆਂ, 17 ਨਾਰੀਅਲ ਹੋ ਗਿਆ ਯਾਰ।
ਬੜਾ ਔਖਾ ਭਾਜੀ। ਸਹੀ ਗੱਲ ਹੈ। ਪਲੇਅਰ ਦਾ ਹੱਸ 1000 1500 ਖਰਚਾ ਦਿਹਾੜੀ ਦਾ ਹੈਗਾ, ਹੱਸ ਕੇ 1000 1500 ਭਾਜੀ ਹੈਗਾ ਦਿਹਾੜੀ ਦਾ ਖਰਚਾ ਪਲੇਅਰ ਦਾ।
ਹੂੰ
ਬੱਕਰਾ ਕਿੰਨਾ ਮਹਿੰਗਾ।
ਮੱਖਣ ਭਲਵਾਨ, ਮਿਹਨਤ ਵੀ ਬੜੀ ਭਾਈ ਉਹਨਾਂ ਦੀ।
ਹਾਂਜੀ, ਬਹੁਤ ਜ਼ਿਆਦਾ,
ਹੂੰ
ਮਿਹਨਤ ਨਾਲ ਖੇਡੀ ਜਾਂਦਾ ਭਾਜੀ, ਉਹ ਕਿੱਥੋਂ ਉੱਠਿਆ,
ਬਹੁਤ ਸਭ ਤੋਂ ਜ਼ਿਆਦਾ ਮਿਹਨਤ ਉਹ ਲਾਉਂਦਾ।
ਹੂੰ
ਮਿਹਨਤ ਕਰਦਾ ਫਿਰ ਹੀ ਉੱਠਿਆ। ਮਿਹਨਤ ਸਵੇਰੇ ਵੀ 2 ਘੰਟੇ, ਸ਼ਾਮਾਂ ਨੂੰ, ਬਾਕੀ ਦਿਲ ਦਾ ਸਾਫ਼ ਹੈ ਸਾਰਾ ਕੁਝ।
ਸਾਰਾ ਕੁਝ ਮਾਲਕ ਸਾਰਾ ਕੁਝ ਦੇ ਦਿੰਦਾ।
ਨਹੀਂ ਤੇ ਆਪਣੀ ਤੁਸੀਂ ਗੱਲ ਕਰਦੇ ਵੀ ਇੰਜਰੀ ਤੋਂ ਬਾਅਦ ਵੀ ਜਿੱਦਾਂ ਵੀ
ਹਾਂ, ਕਿੰਨਾ ਗੈਪ ਹੀ
ਬੜਾ ਔਖਾ
ਉਹਨਾਂ ਦੇ ਲੱਕ ਤੇ ਇੰਜਰੀ
ਮਣਕੇ 'ਚ।
ਜਾਂਦਾ
ਆ ਗਈ ਸੀ, ਆਪਾਂ ਖੇਡਣਾ ਬਹੁਤ ਔਖਾ।
ਜੇ ਕਿਸੇ ਦਾ ਭਲਾ ਕਰਦੇ ਤੇ ਫੇਰ ਹੀ ਆ, ਨਹੀਂ ਤਾਂ ਔਖਾ।
ਹਾਂ।
ਜਦੋਂ ਭਾਜੀ ਇੰਜਰੀ ਹੁੰਦੀ ਪਲੇਅਰ ਨੂੰ ਇਹੋ ਹੁੰਦਾ ਚੱਲ ਬਾਹਰੋਂ ਪੈਸੇ ਮੰਗਾਈਏ, ਚਾਰ ਹੋਇਆ ਮੇਰਾ ਸੱਕਰੇ, ਉਹਨੂੰ ਹੈਗਾ ਹੀ ਨਹੀਂ।
ਹੂੰ
ਜਿਹੜੇ ਆਉਂਦੇ ਬਾਹਰ ਗਰਾਊਂਡ ਤੇ ਲਾਈ ਗਿਆ। ਜੱਗੇ ਭਾਣ ਨਹੀਂ ਜਾਂਦੇ ਰਿਹਾ ਸਾਲ ਇੱਕ ਉੱਥੇ ਲਾਕਡਾਊਨ 'ਚ,
ਹੂੰ
ਹਾਂ, ਮੈਂ ਉੱਥੇ ਜਾਂਦਾ ਰਿਹਾ, ਉੱਥੇ ਲਾਉਂਦਾ ਰਿਹਾ ਮੈਂ ਵੀ।
ਇੱਕ ਸਾਲ ਗਏ ਲਾਕਡਾਊਨ 'ਚ ਉੱਥੇ, ਇਹਨਾਂ ਬਿਲਕੁਲ ਲੱਗੇ ਉਦੋਂ ਉੱਥੇ
ਹਾਂ
ਫੋਨ ਫੜ ਕੇ ਨਾ ਬਾਹਰ ਆ ਇੱਕ ਮਿੰਟ।
ਮਿਲੀਆਂ ਸੀ ਤੇ ਉਹ ਫਿਰ ਵਾਪਸ ਕਰਤੀਆਂ
ਨਹੀਂ, ਉਹਨਾਂ ਦੀ ਅਸੀਂ ਇਹ ਮੇਰੇ ਖਿਆਲ ਨਾਲ ਬਾਅਦ ਚ ਮਿਲੀ ਆ ਨਾ ਬਾਈ ਤੁਹਾਨੂੰ।
ਬਾਅਦ ਚੋਂ।
ਹਾਂ, ਟੌਪ ਹੀ।
ਮੈਂ ਬਾਈ ਟੌਪ ਹੀ ਲਾਵਾਂਗੇ, ਟੌਪ ਹੀ।
ਹਾਂ।
ਟੌਪ ਵਧੀਆ ਇਹਦੇ ਨਾਲੇ,
ਹੋਰ ਮੈਂ ਐਡਾ ਮੇਲਾ ਹੋਇਆ।
ਹੂੰ
ਐਡਾ ਮੇਲਾ ਆਇਆ, ਯਾਦਗਿਰੀ ਆ।
ਬਿਲਕੁਲ ਬਿਲਕੁਲ, ਹੁਣ ਕਦੋਂ ਰੱਖਣਗੇ ਥਾਣਾ, ਕਦੋਂ ਜਿੱਤਣਗੇ 20 ਲੱਖ ਦਾ।
ਸਹੀ ਗੱਲ ਆ।
ਮੱਖਣ ਭਾਨ ਉਹਨਾਂ ਦਾ ਫੋਨ ਆਇਆ ਨਾ ਤੇ ਭਾਨ ਦੇ ਉਹ ਖਾਸ ਮੁੰਡੇ ਆਂਦੇ ਭਾਜੀ ਅਸੀਂ ਸਾਲ ਇੱਕ ਲਈ ਫਲੈਟ ਲੈ ਦੇਣੇ ਪਲੇਅਰਾਂ ਨੂੰ, ਬੈਸਟਾਂ ਨੂੰ ਫਲੈਟ ਚੰਡੀਗੜ੍ਹ ਵਾਲੇ।
ਹੂੰ ਹੂੰ ਅੱਛਾ। ਹੂੰ ਅੱਛਾ।
ਮੱਖਣ ਭਾਣਾ ਦਾ ਕਿਉਂ ਇਹ ਕੰਮ ਕਰਨ ਲੱਗੇ, ਪਲੇਅਰਾਂ ਨੇ ਉੱਥੋਂ ਆਉਣਾ ਹੀ ਨਹੀਂ, ਤੁਸੀਂ ਰੱਖੋ 18, ਜੇ ਵੱਖਰੀ ਚੀਜ਼ ਕਰਨੀ ਫਿਰ ਆਂਦੇ ਠੀਕ 18 ਰੱਖ ਦਿੰਦੇ।
ਹੂੰ ਹੂੰ
ਪਹਿਲਾਂ ਕਹਿੰਦੇ ਸੀ ਜਿਹੜਾ ਪਲੇਅਰ ਬੈਸਟ ਨੂੰ ਫਲੈਟ ਆ, ਤੇ ਆਂਦਾ ਪਲੇਅਰਾਂ ਉੱਥੋਂ ਨਿਕਲਿਆ ਨਹੀਂ ਕਰਨਾ, ਉਹ ਪਲੇਅਰ ਡਾਊਨ ਹੋ ਜੂ।
ਅੱਛਾ, ਉਹਨੇ ਬੈਸਟਾਂ ਨੂੰ ਫਲੈਟ। ਹੂੰ
ਉਹ Jagga ਨਹੀਂ ਖੇਡਦਾ, ਬਲਕਾਰਾ ਸਾਦਾ ਨੂੰ ਸੱਦ ਦਿੰਦੇ ਹਨਾ।
ਹਾਂ, ਮੈਂ
ਇਹ ਨਵੇਂ ਹੁੰਦੇ ਸੀ ਸਾਰੇ ਉਦੋਂ।
ਅੱਛਾ।
ਸਾਡੇ ਨਾਲ ਬਲਕਾਰਾ ਸ਼ਿਕਾਰ ਮਾਸ਼ੀਆਂ ਆਉਂਦਾ ਹੁੰਦਾ ਸੀ, ਜਿਹੜਾ ਮੈਂ ਤੈਨੂੰ ਅੱਗੇ ਦੱਸਣ ਦਿਆਂ।
ਹੂੰ ਹੂੰ
ਇਹ ਤਾਂ ਸਾਡੇ ਤੋਂ ਬਹੁਤ ਟਾਈਮ, ਮੈਂ ਤਾਂ ਬਾਅਦ 'ਚ ਖੇਡਣ ਲੱਗਾ।
ਚਪੇੜਾਂ ਵਾਲੀ ਮਸ਼ੀਨ।
ਹਾਂ,
ਜੱਗੇ ਭਾਈ, ਆਪਣੇ ਭਾਈ ਦੱਸਦੇ ਵੀ ਤੁਸੀਂ ਪੈਟਰੋਲ ਪੰਪ ਤੇ ਵੀ ਕੰਮ ਕਰਦੇ ਰਹੇ।
ਹਾਂਜੀ, ਮੈਂ ਪੈਟਰੋਲ ਪੰਪ 'ਤੇ ਤੇਲ ਪਾਉਂਦਾ ਰਿਹਾ।
ਬੜੀ ਮਿਹਨਤ ਕੀਤੀ ਬੰਦੇ ਨੇ।
ਹੂੰ
4500 ਰੁਪਈਆ ਮਹੀਨਾ ਮਿਲਦਾ ਹੁੰਦਾ ਸੀ।
ਅੱਜ ਵਾਹਿਗੁਰੂ ਗੁਰੂ 4500 ਦਿੰਦਾ ਆ
ਹਾਂ,
ਦਿੰਦਾ ਆ ਤੇ।
ਹਨਾ, ਜੇ ਮਿਹਨਤ ਕੀਤੀ ਤੇ ਮਿਹਨਤ ਨਾਲ ਸਭ ਕੁਝ ਆ।
ਬਹੁਤ ਬਹੁਤ ਮਾਲਕ ਨੇ ਕੁਝ ਦਿੱਤਾ। ਹੂੰ
ਹੂੰ।
ਵਾਹਿਗੁਰੂ ਕਿਰਪਾ ਚਾਹੀਦੀ ਬਸ, ਤੰਦਰੁਸਤੀ ਰਵੇ।
ਹੂੰ। ਬਿਜਲੀ ਦਾ ਕੰਮ ਕਰਦਾ ਰਿਹਾ ਮੈਂ ਖੰਭਿਆਂ ਦਾ, ਪ੍ਰਾਈਵੇਟ ਖੰਭਿਆਂ ਦਾ ਜੀ।
ਅੱਛਾ।
6000 ਰੁਪਇਆ ਮਿਲਦਾ ਹੁੰਦਾ ਸੀ ਤੇ ਮਖੂ ਜਾਣਾ ਤੇ ਮਖੂ 100 ਰੁਪਇਆ ਕਿਰਾਇਆ ਲੱਗ ਜਾਣਾ, 3000 ਰੁਪਇਆ ਬਚਣਾ ਮਹੀਨੇ ਦਾ।
ਹੂੰ
ਹਾਂਜੀ, ਤਾਰਾਂ ਤੂਰਾਂ ਜਿਹੜੇ ਪਾਉਂਦੇ ਪ੍ਰਾਈਵੇਟ ਖੰਭਿਆਂ ਦਾ, ਉਹ ਵੀ ਕਰਦਾ ਰਿਹਾ ਮੈਂ।
ਹੂੰ ਹੂੰ। ਤੇ ਹੁਣ ਭਾਈ ਸਾਰੇ ਭਰਾ ਜਿੱਦਾਂ ਨਾ ਫੋਟੋਆਂ ਖਿਚਾਉਂਦੇ ਆ, ਤੇ ਹੁਣ ਮਾਣ ਹੁੰਦਾ ਨਾ ਮਹਿਸੂਸ ਹਨਾ।
ਹਾਂਜੀ, ਹਾਂ, ਬਹੁਤ ਖੁਸ਼ੀ ਮਿਲਦੀ ਜੀ। ਮਾਲਕ ਗਾੜੀ ਹੱਥ ਜੋੜੀਦਾ, ਮਾਲਕ ਇੰਨੇ ਜੋਗੇ ਨਹੀਂ ਜਿੰਨਾ ਤੋਂ ਜਿੱਥੇ ਇੰਨੇ ਜੋਗਾ ਕਰਤਾ ਮਾਲਕ ਨੇ, ਬਹੁਤ ਕੁਝ ਦੇਤਾ ਜੀ।
ਹੂੰ। ਕਰਤਾ।
ਹਾਂਜੀ,
ਆਪਣੇ ਭਾਈ 90%, 90-95% ਜਿਹੜੇ ਪਲੇਅਰ ਨਾ ਘਰੋਂ ਇਦਾਂ ਹੀ ਆ ਹਨਾ, ਵੀ ਜ਼ਿਆਦਾ
ਹਾਂਜੀ ਹਾਂਜੀ ਹਾਂਜੀ।
ਮਾੜੇ ਘਰਾਂ ਚੋਂ ਹੀ।
ਮਾੜੇ ਘਰਾਂ ਤੋਂ ਭਾਜੀ ਤਕੜਾ ਚਪੇੜਾਂ ਕਿੱਥੇ ਖਾਂਦਾ ਜੇ ਛੇਤੀ ਕੀਤੇ ਆ ਗਏ, ਉਹ
ਕੋਈ ਲੈਣ ਲੋੜ ਨਹੀਂ ਹੁੰਦੇ। ਚਪੇੜਾ ਨਹੀਂ ਖਾਂਦਾ ਤਗੜਾ
ਹਾਂਜੀ,
ਟਾਵਾਂ ਹੀ ਹੁੰਦਾ ਜਿਹੜਾ 100 ਚੋਂ।
ਤਾਂ ਵੀ।
ਗਰੀਬੀ ਗਰੀਬੀ ਕਰਾਉਂਦੀ ਸਾਰਾ ਕੁਛ।
ਹੂੰ।
ਹਾਂਜੀ, 5-10 ਬੰਦੇ ਹੁੰਦੇ ਜਿਹੜੇ ਸ਼ੌਂਕ, ਜ਼ਿਆਦਾ ਸ਼ੌਂਕ ਹੋਵੇ ਨਾ, ਤੇ ਫਿਰ
ਹਾਂਜੀ,
ਸਹੀ ਗੱਲ ਆ।
ਚਪੇੜਾਂ ਖਾਧੀਆਂ ਜਾਂਦੀਆਂ। ਤੇ ਪਹਿਲਾਂ ਪਹਿਲਾਂ ਤਾਂ ਗਰਾਊਂਡਾਂ 'ਚ ਚਪੇੜਾਂ ਹੀ ਵੱਜਦੀਆਂ, ਬੰਦੇ ਭੱਜ ਜਾਂਦੇ ਆ।
ਚਪੇੜਾਂ ਹੀ ਵੱਜਦੀਆਂ। ਹਾਂ, ਤੁਸੀਂ ਆਪਣੇ ਦਾਦੇ ਹੀ ਢੇਰੀ ਵਾਲੀ Kabaddi ਨਹੀਂ
ਹਾਂਜੀ ਹਾਂਜੀ,
ਸਾਡੇ ਮਾਝੇ ਢੇਰੀ ਵਾਲੀ ਚੱਲਦੀ ਸ਼ੁਰੂ ਤੋਂ ਪਹਿਲਾਂ।
ਉਹ ਤਾਂ। ਹੂੰ
ਚੱਲਦੀ ਪਹਿਲਾਂ ਪੂਰੀ।
ਹਾਂ, ਇਕੱਲੇ ਇਕੱਲੇ ਵਾਲੀ ਹੁੰਦੀ। ਹਾਂਜੀ,
ਹੁਣ ਇਹਦੇ ਉਸਤਾਦ ਦਾ ਬੜਾ ਨਾਂ ਸੀ ਬਲਕਾਰਾ,
ਹੂੰ।
ਬਲਕਾਰੇ ਬੰਨ ਵਾਲਾ। ਹਾਂਜੀ
ਬਲਕਾਰਾ ਬਾਨੇ ਦਾ।
ਬਲਕਾਰਾ ਵਾ।
ਹਾਂਜੀ, ਉਹ ਢੇਰੀ ਵਾਲੀ ਖੇਡਦੇ ਰਹੇ ਪਹਿਲਾਂ, ਬਹੁਤ ਤਗੜੇ।
ਪਰ ਭਾਈ ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਬਾਜੂ ਬੈਂਕ ਆ,
ਹਾਂ,
ਹਾਂਜੀ, ਹੁਣ ਵੀ
ਦੇਖ ਲਓ ਪਹਿਲੋਂ ਵੀ ਇਦਾਂ ਹੀ ਸੀ, ਹੁਣ ਵੀ ਇਦਾਂ ਹੀ ਆ
ਹੁਣ ਵੀ ਇਦਾਂ ਹੀ,
ਇੱਦਾਂ ਹੀ। ਹਾਂਜੀ ਹਾਂਜੀ
ਹਨਾ।
ਬਹੁਤ ਲੰਬਾ ਟਾਈਮ ਖੇਡ ਗਿਆ।
ਬਹੁਤ ਲੰਮਾ ਟਾਈਮ
ਹਾਂ,
ਹਾਂਜੀ, ਬਹੁਤ ਤਗੜੇ।
ਖੇਡ ਗਿਆ। ਹਾਂ।
ਮੈਂ ਗੋਪੀ ਭਾਨ ਤੋਂ ਵੀ ਸੀਨੀਅਰ ਆ ਬਾਜੂ ਭਾਨ।
ਹੂੰ।
ਹਾਂ ਹਾਂ ਆਹ
Nikka ਉੱਧਰੋਂ ਹੀ ਖੇਡਦਾ ਵਾ, Nikka ਵੀ।
ਅੱਛਾ, Nikka ਨਦੌਰ।
ਭਲਵਾਨ ਵੀ ਆਪਣਾ
ਨੰਦੋਰ। ਹਾਂਜੀ,
ਹੂੰ।
Nikka ਦਾ ਦੂਰ ਵੀ ਹੁਣ 3 ਸਾਲਾਂ ਤੋਂ ਸੁਰਖੀਆਂ 'ਚ ਗਿਆ।
ਨਹੀਂ ਨਹੀਂ, ਵਧੀਆ ਗੇਮ ਆ ਭਾਈ, ਵਧੀਆ ਗੇਮ ਆ।
ਬਹੁਤ ਤਗੜਾ ਖੇਡਣ ਡਿਆ, ਨਿਊਜ਼ੀਲੈਂਡ ਦਾ ਬੈਸਟ ਰੇਡਰ।
ਹੂੰ।
ਹਾਂਜੀ, ਸੀਜ਼ਨ ਦਾ ਬੈਸਟ ਨਿਕਲਿਆ।
ਥੋੜ੍ਹੇ ਦਿਨ ਹੋਏ ਆ, ਮੁਬਾਰਕਾਂ ਨਾਲੇ ਭਲਵਾਨ ਨੂੰ।
ਹਾਂ,
ਹਾਂਜੀ,
ਹਾਂਜੀ।
ਉਹ ਵੀ ਨਵਾਂ ਪਲੇਅਰ ਹੈ ਨਾ, ਉੱਠ ਕੇ ਕੋਈ
ਨਵਾਂ
Nikka ਤਾਂ ਹੁਣ ਮੰਨ ਲਓ ਹੁਣ 2 ਸਾਲ ਹੋਏ ਤੇ ਨਾ ਹੁਣ ਉੱਠਿਆ।
ਨਵੀਂ ਚੀਜ਼,
ਹੂੰ
ਨਿੱਕੇ ਮੈਚ ਖੇਡਦਾ ਹੁੰਦਾ ਸੀ, ਜਿੱਦਾਂ ਆਪਾਂ ਸ਼ੋਅ ਮੈਚ ਖੇਡਣਾ
ਦੋਵਾਂ ਸਾਲਾਂ।
ਹੂੰ ਹੂੰ।
ਜਾਂ ਮੈਚ ਖੇਡਣਾ, ਨਿੱਕੇ ਮੈਚ ਖੇਡਦਾ ਹੁੰਦਾ ਸੀ।
ਅੱਛਾ।
ਚਲੋ ਬੰਦੇ ਬਹੁਤ ਮਿਹਨਤ ਕੀਤੀ ਵਿਚਾਰੇ ਨੇ। ਹਾਂ, ਬਹੁਤ ਤਕੜਾ ਹੋ ਗਿਆ ਜਾਂ ਮਾਲਕ ਦੀ ਮਿਹਰ ਨਾਲ ਇਸ ਟਾਈਮ ਬਹੁਤ ਟੌਪ 'ਤੇ ਖੇਡਣ ਡਿਆ, ਬੇਓ ਪਲੈਂਟੀ 'ਚ ਖੇਡਣ ਡਿਆ, ਵਧੀਆ ਟੀਮ ਆ ਸ਼ਿੱਲੂ ਨਾਲ।
ਹੂੰ।
ਹਾਂ, ਵਧੀਆ ਖੁਸ਼ੀ।
ਨਿੱਕੇ ਵੀਰੇ ਆਪਣੇ ਸ਼ੌਂਕ ਕਿੱਦਾਂ ਪਿਆ Kabaddi ਦਾ?
ਸ਼ੌਂਕ ਪਿੰਡੋਂ ਮੁੰਡੇ ਖੇਡਦੇ ਇਦਾਂ ਹੀ, ਉਹਨਾਂ ਨਾਲ ਮਿਹਨਤ ਮੁਹਨਤ ਲਾ ਲਈਦੀ ਸੀ ਮਾੜੀ ਮੋਟੀ ਜੀ।
ਅੱਛਾ। ਹੂੰ ਹੂੰ
ਫਿਰ ਵੱਧਦਾ ਗਿਆ ਕੰਮ ਹੌਲੀ ਹੌਲੀ, ਫਿਰ ਨਿੱਕੇ ਮੈਚ ਖੇਡਣੇ ਸਟਾਰਟ ਕੀਤੇ।
ਹੂੰ।
ਫਿਰ ਬਾਜੂ ਉਸਤਾਦ ਹੋਣਾ ਰਲ ਗਏ।
ਅੱਛਾ।
ਹਾਂਜੀ, ਫਿਰ ਉਹਨਾਂ ਨੇ ਬਾਅਦ ਚੋਂ ਉਹਨਾਂ ਨਾਲ ਖੇਡਦੇ ਖੇਡਦੇ ਚਲੋ ਬਾਅਦ ਚੋਂ ਹੁਣ ਆਹ ਸੀਜ਼ਨ 'ਚ ਬਾਇਓ ਪਲੈਂਟੀਨਾ ਹੋ ਗਿਆ, ਗੱਲ ਹੋ ਗਈ ਮੇਰੀ।
ਹੂੰ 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 ਹੂੰ।
ਫਿਰ ਉਹਨਾਂ ਨਾਲ ਖੇਡ ਕੇ ਚਲੋ ਹੁਣ ਨਿਊਜ਼ੀਲੈਂਡ ਹੋ ਆਏ ਆ।
ਹੁਣ ਤਾਂ ਪਲੇਟਫਾਰਮ ਵਧੀਆ, ਟੀਮ ਵਧੀਆ ਮਿਲ ਗਈ।
ਪਲੇਟਫਾਰਮ ਵਧੀਆ ਮਿਲ ਗਿਆ ਨਾ, ਟੀਮ ਵਧੀਆ ਮਿਲ ਗਈ, ਜਿਹੜੀ ਸੱਚੀ ਗੱਲ ਹੈ ਨਾ, ਚੰਗੇ ਪਲੇਅਰ ਮਿਲ ਗਏ, ਅੰਬੇ
ਹਾਂ
ਪਹਿਲੀ ਦੀ ਗੱਲ
ਹੋਣੀ ਆ, ਭੀਮ ਆ ਆਪਣਾ ਹਨਾ।
ਹਾਂ।
ਚੱਲ ਭੀਮ ਤੇ ਇਹਦੇ ਨਾਲ ਹੀ ਉੱਠਿਆ।
ਪਹਿਲੀ ਦੀ ਗੱਲ ਮਤਲਬ ਕਿ ਸੋਚਿਆ ਨਹੀਂ ਜਿਹੜੇ ਪਲੇਅਰਾਂ ਨਾਲ ਮਤਲਬ ਕਿ ਅੱਜ ਖੇਡਣ ਡਏ ਆ ਕਿ ਕਿਤੇ ਇਹ ਸੋਚੀਦਾ ਵੀ ਇਹਨਾਂ ਨਾਲ ਫੋਟੋ ਖਿਚਾਵਾਂਗੇ ਇੱਦਾਂ, ਪਰ ਆਣ ਖੁਸ਼ੀ ਉਸਤਾਦ ਹੋਣੀ, ਸੁਲਤਾਨ ਹੋਣੀ ਆ, ਲੁੱਦੜ ਉਸਤਾਦ ਹੋਣੀ, ਸਾਰੇ ਹੁਣ ਸ਼ਾਹਕੋਟ 'ਚ ਖੇਡਣ ਡਏ ਆ ਕਿ ਹਾਂ ਇੰਨਾ ਸਕੂਨ ਆ ਕਿ ਨਹੀਂ ਉਹਨਾਂ ਪਲੇਅਰਾਂ ਨਾਲ ਜਿੱਥੇ ਤਰਸਦੇ ਉਹਨਾਂ ਨਾਲ ਖੇਡਣ ਡਏ ਅੱਜ।
ਹੂੰ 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 ਹੂੰ
ਹਾਂ, Kabaddi ਨੇ ਬਹੁਤ ਕੁਝ ਦੇ ਦਿੱਤਾ।
ਹੂੰ ਹੂੰ।
ਹਾਂਜੀ,
ਗਾੜਿਆ ਸੁਰ ਸਿੰਘ ਕੇ Kabaddi ਦਾ ਵੀ ਤੇ ਭਲਵਾਨੀ ਦਾ ਵੀ।
ਗਾੜਾ ਸੁਰ ਸਿੰਘ ਭਲਵਾਨੀ ਦਾ ਹੀ, ਸਹੀ ਗੱਲ।
ਹਾਂਜੀ
ਲਾਈਏ ਥੱਲੇ।
ਵੈਸੇ ਉੱਦਾਂ ਭਾਈ Kabaddi ਵਾਲਿਆਂ ਨੂੰ ਭਲਵਾਨੀ ਮਿਹਨਤ ਕਰਨੀ ਚਾਹੀਦੀ।
ਜਿਹੜਾ ਖਿੱਚ ਨਹੀਂ ਲਾਉਣਾ ਭਾਜੀ, ਜਿਹੜਾ ਭਲਵਾਨੀ ਮਿਹਨਤ ਕਰਦਾ ਉਹ ਜ਼ਿਆਦਾ ਤਕੜਾ ਹੋਊਗਾ।
ਹਾਂਜੀ, ਆਵੇ ਹੁਣ ਆਹ ਬੰਦਾ।
ਫਰੰਦੀਪੁਰੀਆ ਭਾਣ
ਹਾਂ, Gulzari ਹਾਂ।
ਹਾਂ,
ਵੇਖੋ, ਅੰਬਾ ਮੱਖਣ,
ਬਹੁਤ ਅੰਬਾ ਵੀ, ਹਾਂ, ਘੁਲਦੇ ਆ।
ਹੂੰ
ਜਿਹੜੇ ਬੰਦੇ ਘੁਲਦੇ ਸੀ ਨਾ ਜਾਂ ਜੇ ਤੇ ਜ਼ਿਆਦਾ ਤਕੜਾ ਨਾ, ਜਿੰਨੇ ਅੱਜ ਕੱਲ੍ਹ ਆਪਣਾ ਮੁੰਡਾ ਪਾਉਣਾ ਨਾ, ਪਹਿਲਾਂ 2 ਸਾਲ ਕੇ ਖਾੜੇ ਘੱਲੇ, ਇੱਕ ਤੁਹਾਨੂੰ ਬੋਲਣਾ ਆਜੂ, ਸੈੱਟ ਕਰਨੀ ਆਜੂ, ਮਿਹਨਤ ਪਤਾ ਲਾਜੂ, ਖਾਣਾ ਪੀਣਾ ਆਜੂ।
ਹੂੰ ਹੂੰ ਹੂੰ
ਜ਼ਿਆਦਾਤਰ ਤਾਂ ਅੱਜ ਕੱਲ੍ਹ ਪਲੇਅਰਾਂ ਨੂੰ ਨਾ ਰਿਸਪੈਕਟ ਕਰਨੀ ਨਹੀਂ ਆਉਂਦੀ, ਕੋਈ
ਸਭ ਤੋਂ ਜ਼ਿਆਦਾ ਉਹਨੂੰ ਰਿਸਪੈਕਟ ਕਰਨੀ
ਵੱਡੇ ਛੋਟੇ ਦਾ ਪਤਾ ਹੀ ਨਹੀਂ ਇੱਥੇ।
ਨਹੀਂ ਵੇਂਹਦਾ ਅੱਜ ਵੱਡੇ ਛੋਟੇ ਦਾ ਪਤਾ ਹੀ ਨਹੀਂ। ਜਿਹੜਾ 4 ਨੰਬਰ ਲੈਣ ਲੱਗ ਪੈਂਦਾ, ਕੋਈ ਨਹੀਂ ਇੱਜ਼ਤ ਕਰਦਾ ਪੰਜ ਕਿਸੇ ਦੀ।
ਪਲੇਅਰ ਚ ਗੁਣ ਬੜੇ ਘੁਲਣ ਵਾਲੇ ਚ ਇੱਜ਼ਤ ਕਰੂਗਾ, ਖਰਾ ਖਾਣੀ ਆਜੂ, ਰਗੜਾ ਲਾਉਣਾ ਆਜੂ, ਸਾਰਾ ਕੁਝ।
ਹਾਂ, ਘੋਲਣ ਵਾਲੇ 'ਚ ਉਹਨਾਂ ਤਰੀਕਾ ਦੱਸਣਾ ਕਿ ਇੱਜ਼ਤ ਕਰਨੀ। ਹਾਂਜੀ, ਇਹ ਤਾਂ ਅੱਜ ਕੱਲ੍ਹ
ਹੁਣ ਮੈਂ ਆਪਣੇ ਖੇਡੀ ਵੀ ਨਹੀਂ ਗੀ, ਤੁਸੀਂ ਮੈਨੂੰ ਵੀ ਭਲਵਾਨ ਜੀ ਭਲਵਾਨ ਜੀ।
ਐਸਾ ਕੀ ਚੱਕਰ ਭਾਜੀ, ਅੱਜ ਕੱਲ੍ਹ ਭਾਵੇਂ
ਹਾਂ।
ਆਪਣਾ ਦੁੱਲਣਾ ਲਾਇਆ
ਪਲੇਅਰ ਮਾੜਾ ਵੀ ਹੋ ਗਿਆ ਨਾ ਆਪਣੇ ਤੋਂ ਸੀਨੀਅਰ, ਉਹਦੀ ਇੱਜ਼ਤ ਕਰੋ।
ਹੂੰ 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 ਇੱਜ਼ਤ ਕਰੋ।
ਹਾਂ, ਠੀਕ ਹੈ ਨਾ, ਇੱਜ਼ਤ ਕਰਨੀ ਜ਼ਰੂਰੀ ਆ।
ਹੂੰ।
ਹਾਂਜੀ
ਤੇ ਕਈ ਆਪਣੇ ਪਲੇਅਰ ਭਾਜੀ, ਹਾਂ,
ਜੀ ਦਾ ਰੀਸ ਟਾਈਮ ਨਾਲ ਜ਼ਿਆਦਾ ਆਉਂਦਾ ਘੁਲਿਆ, ਖਾੜੇ ਦਾ ਪਤਾ ਲੱਗ ਜਾਂਦਾ ਉਹਨੂੰ, ਪਤਾ ਲੱਗ ਜੂਗਾ ਵੀ ਚੀਜ਼ ਕੀ Kabaddi.
ਤੇ ਭਾਜੀ ਆਪਣੇ ਕਈ ਪਲੇਅਰ ਜਿਹੜੇ ਹੁੰਦੇ ਆ, ਪਲੇਅਰ ਦਾ ਹੀ ਹੱਕ ਮਾਰ ਜਾਂਦੇ ਆ, ਤੇ ਉਹਨਾਂ ਨੂੰ ਕੋਈ ਮੈਸੇਜ?
ਹਾਂਜੀ ਹਾਂਜੀ, ਬਸ ਜੀ ਇੱਥੇ ਹੀ ਆ ਸਭ ਕੁਝ ਹੈ ਨਾ।
ਵੀਰ ਜੀ, ਨੰਗੇ ਪੈਰਾਂ ਦੀ ਕਮਾਈ ਆ,
ਹਾਂ ਹਾਂ।
ਹਾਂ,
ਸੱਚੀ ਗੱਲ ਸੁਣਦੇ ਜੇ ਆਪਾਂ, ਨੰਗੇ ਪੈਰਾਂ ਦੀ ਕਮਾਈ ਜੇ ਕਿਤੇ ਕੋਈ ਹੱਥ ਆਉਂਦਾ ਨਾ ਤੇ ਰਹਿੰਦਾ ਨਹੀਂ, ਨੰਗੇ ਪੈਰਾਂ ਦੀ ਕਮਾਈ ਨਿਕਲ ਜਾਂਦੀ ਆ।
ਹੂੰ ਹੂੰ
ਆਪਾਂ ਤਾਂ ਇਹ ਕਹਿੰਦੇ ਕਿ ਜਿਹੜਾ ਕੋਈ ਵੀ ਜਿਹੜਾ ਪਲੇਅਰ ਜਿੰਨੇ ਜੋਗਾ ਉਹਦਾ ਉਨਾ ਹੱਕ ਦਿਓ, ਹੱਕ ਨਾ ਕਿਸੇ ਦਾ ਖਾਓ।
ਹੂੰ
ਜਿੱਦਾਂ ਦਾ ਪਲੇਅਰ ਉਦਾਂ ਦਾ ਉਹਨੂੰ ਦਿਓ।
ਚਲੋ ਖਾਣ ਵਾਲਾ ਖਾਈ
ਹੂੰ
ਹਾਂ, ਪੂਰਾ।
ਜਾਵੇ, ਪਰ ਜਿਹੜਾ ਪਲੇਅਰ ਆਇਆ ਉਹਦਾ ਹੱਕ ਪੂਰਾ ਦਵੇ, ਜੋ ਮਰਜ਼ੀ ਕਰੇ ਬਾਕੀ, ਕਿਉਂਕਿ ਉਹ ਵੀ ਗਰਾਊਂਡ ਉਸੇ 'ਚ ਖੇਡਣ ਦਾ, ਉਹ ਵੀ ਉਸੇ 'ਚ ਖੇਡਣ ਦਾ,
ਹਾਂ ਕਿ ਹਾਂ, ਜਿੱਦਾਂ ਦਾ ਪਲੇਅਰ ਉਹਦਾ ਬਣਦਾ, ਜਿੱਦਾਂ ਜਿੰਨਾ ਬਣਦਾ। ਹਾਂ,
ਹੂੰ
ਓਨਾ ਹੀ ਉਹ ਲੱਗਦਾ, ਓਨਾ ਹੀ ਉਹ।
ਭਾਵੇਂ ਪਲੇਅਰ ਨਵਾਂ ਉੱਠਿਆ, ਇੱਕ ਬੰਨੇ ਉਹ ਪੂਰਾ ਕੰਮ ਕਰਨ ਡਿਆ, ਇੱਕ ਬੰਨੇ ਆਪਾਂ ਕੰਮ ਨਹੀਂ ਕਰਨ ਡਏ, ਉਹਨੂੰ ਫਿਰ ਵੀ ਆਪਾਂ ਹੱਕ ਨਹੀਂ ਦੇਣ ਡਏ, ਉਹ ਗੱਲ ਗਲਤ ਆ।
ਹੂੰ
ਜਿਹੜਾ ਜ਼ੋਰ ਮਾਰਨ ਡਿਆ ਉਹਦਾ ਉਹਨੂੰ ਹੱਕ ਉਹਦਾ ਪੂਰਾ ਦਿਓ, ਭਾਵੇਂ ਨਵਾਂ ਹੀ ਅੱਜ ਆਣ ਕੇ ਖੇਡਣ ਡਿਆ।
ਹੂੰ ਹੂੰ।
ਹੁਣ ਮੈਂ 2 ਜੱਫੇ ਲਾਉਣ ਡਿਆ, ਉਹ ਉੱਥੇ 5 ਲਾਉਣ ਡਿਆ, ਜੇ ਆਪਾਂ ਵੱਧ ਹੱਕ ਉਹਦਾ ਖਾਵਾਂਗੇ ਫਿਰ ਗੱਲ ਨਹੀਂ, ਉਹਨੂੰ ਉਹਦਾ ਪੂਰਾ ਹੱਕ ਦਿਓ।
ਹਾਂਜੀ। ਹੂੰ।
ਹਾਂਜੀ,
ਹਾਂ
ਇਹ ਪਰਿਵਾਰ ਹੈ ਆਪਣਾ ਭਾਜੀ,
ਪਰਿਵਾਰ ਹੈ,
ਹਾਂ।
ਹਨਾ। ਜੇ ਕਹੀਏ ਨਾ ਇਕੱਲਾ ਇਕੱਲਾ ਪਲੇਅਰ ਕੋਈ ਚੱਕਰ ਨਹੀਂ, ਪਰਿਵਾਰ ਆਪਣਾ, ਇੱਕ ਦੂਜੇ ਨੂੰ ਸੁੱਖ ਦੁੱਖ ਦੱਸੀਦਾ ਆ, ਹਨਾ,
ਹੂੰ ਹੂੰ।
ਹੱਸਦੇ ਖੇਡਦੇ ਰਹੀਦਾ, ਆਈਦਾ
ਸੁਣੀਦਾ ਵੀ ਆ।
ਸਭ ਨਾਲ ਮੈਚ ਇੱਕ ਦੂਜੇ
ਮਿਲੀਦਾ, ਹੱਸ ਖੇਡਦੇ
ਹਾਂ, ਹਾਂਜੀ ਹਾਂਜੀ।
ਨਾਲ ਖੇਡਦੇ ਹੀ ਆ ਪਲੇਅਰ ਸਾਰੇ, ਇੱਕ ਦੂਜੇ ਲਾਲਾ, ਕਦੀ ਇਹ ਦੂਜੀ ਟੀਮ 'ਚ, ਕਦੀ ਇਹ ਦੂਜੀ ਟੀਮ 'ਚ, ਹਰ ਇੱਕ ਨਾਲ
ਹੂੰ।
ਨਾਲੇ ਅਸੀਂ ਜਿਨ੍ਹਾਂ ਨਾਲ ਮੈਚ ਖੇਡਣਾ Fariyad ਭਾਜੀ ਨਾਲ, ਗੱਗੀ ਨਾਲ, ਉਹਨਾਂ ਨੂੰ ਉਹਨਾਂ ਦੇ ਮਨ 'ਚ ਹੈਗਾ ਨਹੀਂ ਵੀ ਅਸੀਂ ਸਟਾਰ ਆ,
ਖੇਡਦਾ ਪਲੇਅਰ।
ਸਟਾਰ ਆ, ਵੇਖ ਲਓ ਉਦਾਂ ਹੀ ਬਸ।
ਕੋਈ ਚੱਕਰ ਹੀ ਨਹੀਂ ਹੋਇਆ ਹੈਗਾ ਵੀ ਸਿਰ ਭਾਂਦਾ ਤੇ
ਨਿਮਰਤਾ ਬਹੁਤ, ਭਰਾ ਚ ਬਹੁਤ ਨਿਮਰਤਾ।
ਨਹੀਂ ਹੈਗਾ।
ਪੂਰਾ। ਨਹੀਂ ਤੇ ਅੱਜ ਕੱਲ ਪਲੇਅਰ ਕਈ ਇਹੋ ਜਿਹੇ ਵੇਖੇ, ਗੱਡੀ ਅਸੀਂ ਸਕੋਲਦੇ ਹਾਂ ਜੀ, ਕੀ ਹਾਲ ਜੀ, ਠੀਕ ਆ,
ਪਾਸੇ
ਹੂੰ।
ਉਹ ਆ ਸਾਰਾ ਕੋਈ ਚੱਕਰ ਹੀ ਨਹੀਂ ਉਹਨਾਂ ਦੇ ਵੀ
ਦੀ ਹੋ ਕੇ ਲੰਘ ਜਾਂਦੇ, ਬੁਲਾਉਂਦੇ ਨਹੀਂ ਆ। ਹਾਂਜੀ,
ਏਦਾਂ ਹੀ ਆ।
ਅਸੀਂ ਸਟਾਰ ਆ, ਚਾਹੇ ਕਿਸੇ ਨੂੰ ਸੱਦਿਆ ਕਿ ਨਹੀਂ, ਬਸ
ਕਈ ਅੱਜ ਕੱਲ੍ਹ ਬੰਦੇ ਵੇਖੇ ਆ,
ਹੂੰ।
ਉਹ ਪਰਿਵਾਰ ਵਾਂਗੂ ਵੇਖ ਲਓ।
ਇਹ ਵੀ ਕਿਸੇ ਕਿਸੇ ਪਲੇਅਰ ਚਲੋ ਹੁੰਦੀ ਆ
ਹਾਂਜੀ।
ਕਿਸੇ ਚ ਗੁਣ ਹੁੰਦਾ।
ਨਿਮਰ ਫਰਿਆਦ ਚ ਬਹੁਤ ਨਿਮਰਤਾ ਲਾ ਲਓ ਇਹਨੂੰ, ਜਿੱਦਾਂ ਸਾਰਿਆਂ ਨੂੰ ਮਿਲਦੇ ਆ।
ਹੂੰ। ਹਾਂ।
ਮੈਂ ਨਾ ਕਿ ਜਿਹੜੇ ਵਧੀਆ ਪਲੇਅਰ ਉਹਨਾਂ 'ਚ ਕਿਸੇ 'ਚ ਨਹੀਂ ਹੈਗੀ ਭਾਜੀ। ਅੱਜ ਕੱਲ੍ਹ ਵੇਖੇ ਹਰੇਕ ਨਾਲ ਮਿਲੀਦਾ ਹੀ ਆ। ਜਿਹੜੇ ਨਵੇਂ ਉੱਠਦੇ ਨਾ ਹਨਾ, 2 ਕੁ ਮਹੀਨੇ ਬਾਅਦ ਉੱਠਦੇ, ਨਵੇਂ ਸਾਲ ਬਾਅਦ ਉੱਠਦੇ ਆ,
ਬਾਦਸ਼ਾਹ
ਹੂੰ
ਉਹ ਇੱਦਾਂ ਕਰਦੇ ਆ। ਜਿਹੜੇ ਸੀਨੀਅਰ ਖੁਸ਼ੀ ਬਾਈ ਹੋਣੀ, ਸੁਲਤਾਨ ਹੋਣੀ, ਇੱਦਾਂ ਦਾ ਹੈਗਾ ਨਹੀਂ, ਇੱਦਾਂ ਇਕੱਠੇ ਬਈਦਾ, ਅਸੀਂ ਖੇਡੀਦਾ।
ਹੂੰ।
ਹਾਂ, ਕੋਈ ਗੱਲ ਹੀ ਨਹੀਂ ਹੈਗੀ।
ਪਰ ਇਹ ਭਾਈ ਪਰਮਾਤਮਾ ਵੱਲੋਂ ਹੀ ਆ ਹਨਾ, ਕਿਸੇ ਕਿਸੇ ਪਲੇਅਰ 'ਚ ਹੀ
ਹਾਂ
ਹਾਂਜੀ ਹਾਂਜੀ ਹਾਂਜੀ, ਜਿਹਨੂੰ ਯਾਰ ਮਿਹਨਤ ਲਾ ਕੇ ਤਾਂ ਆ ਨਾ, ਇਹਨੂੰ ਪਤਾ ਵਾ ਵੀ
ਜ਼ਿਆਦਾਤਰ ਤਾਂ ਪਤਾ, ਹਾਂ, ਉਹਨੂੰ ਪਤਾ।
ਹਾਂ, ਜਿਹਨੇ ਸਟਰਗਲ ਕੀਤਾ ਉਹਨੂੰ ਪਤਾ ਕੀ ਆ।
ਦੁਨੀਆਦਾਰੀ ਕੀ ਹੈ, ਸਟਰਗਲ ਕੀਤਾ ਜਿਹਨੇ, ਹਨਾ।
ਹਾਂ, ਜੇ ਦੁਨੀਆ ਪਿਆਰ ਕਰੂਗੀ ਤੇ ਆਪਾਂ ਨਹੀਂ, ਜੇ ਦੁਨੀਆ ਪਿਆਰ ਨਾ ਕਰੂਗੀ ਤੇ ਆਪਾਂ ਪਲੇਅਰ
ਹੂੰ
ਪਲੇਅਰ
ਕਾਹਦੇ ਆ।
ਹੂੰ।
ਦੁਨੀਆ ਸਿਰ ਤੇ ਹੀ ਆ।
ਹਾਂ।
ਹਾਂਜੀ।
ਪਲੇਅਰ ਜੇ ਦੁਨੀਆ ਖੁਸ਼, ਪਲੇਅਰ ਵਧੀਆ, ਦੁਨੀਆ ਆਪ ਦੱਸ ਦਿੰਦੀ ਆ
ਹੂੰ।
ਦੁਨੀਆ ਚੜਾਉਂਦੀ, ਦੁਨੀਆ ਹੀ ਲਾਉਂਦੀ।
ਕਿੱਦਾਂ ਦਾ ਪਲੇਅਰ ਆ।
ਕੀ ਤਾਂ ਜਿਹੜੇ ਉਹ ਚਾਰ ਤੁਰੇ ਫਿਰਦੇ ਉਹਨਾਂ ਵਿੱਚ ਨਹੀਂ ਰੱਬ ਕਿਸੇ ਚ, ਮੰਨਦੇ ਕਿ ਨਹੀਂ?
ਹਾਂ, ਸਹੀ ਗੱਲ ਆ।
ਜਿਹੜੀ ਸੰਗਤ ਤੁਰੀ ਫਿਰਦੀ ਇਹਨਾਂ ਵਿੱਚ ਹੀ ਰੱਬ ਆ, ਸੰਗਤ 'ਚ ਹੀ ਰੱਬ ਆ।
ਹੂੰ।
ਸਾਰਾ ਕੁਝ।
ਯਾਰ ਉਹ ਵੇਖਦੇ ਹੋਣਗੇ ਹਨਾ ਭਾਜੀ ਇੱਧਰ ਆਪਾਂ ਨੂੰ ਸਾਰਿਆਂ ਨੂੰ।
ਉਹਨਾਂ ਦੇ ਮਨ 'ਚ ਹੀ ਆ ਵੀ ਕਿੱਦਣ ਅਸੀਂ ਇਹਨਾਂ ਵਾਂਗੂ ਖੇਡਾਂਗੇ, ਕਿੱਦਣ ਬਣਾਂਗੇ, ਕਿ ਅਸੀਂ ਵੀ ਇਦਾਂ ਦੇ ਹੋਵਾਂਗੇ।
ਹਾਂ ਬਣਾਂਗੇ।
ਅਸੀਂ ਆਪ ਸੋਚਦੇ ਰਹੇ।
ਟਾਈਮ ਟਾਈਮ ਦੀ ਗੱਲ ਆ।
Gulzari ਭਲਵਾਨ, ਇਹਨਾਂ ਵੱਲ ਦੇਖ ਕੇ ਆਪਣਾ ਟਾਈਮ ਚੇਤੇ ਆ ਜਾਂਦਾ।
ਅਸੀਂ ਭਾਂਜੀ ਫਰੰਦੀਪੁਰ ਦੇ ਤੇ ਚੋਲਾ ਸਾਹਿਬ ਦੇ ਮੈਚ ਅਸੀਂ ਵੱਟ ਤੇ ਬਹਿ ਬਹਿ ਵੇਹਨੇ ਹੁੰਦੇ ਆ ਤੇ ਮਨ 'ਚ ਸੋਚਦੇ ਹੁੰਦੇ ਆ ਵੀ ਅਸੀਂ ਕਿਤੇ ਖੇਡਾਂਗੇ, ਅਸੀਂ ਵੀ ਇਹਨਾਂ ਗਰਾਊਂਡਾਂ 'ਚ ਹੋਵਾਂਗੇ।
ਹੂੰ
ਇਹ ਚੱਕਰ ਹੁੰਦਾ। ਹੁਣ ਉਹਨਾਂ ਦੇ ਮਨ 'ਚ ਫੀਲਿੰਗ ਆ ਵੀ ਅਸੀਂ ਵੀ ਇਦਾਂ ਹੋਵਾਂਗੇ, ਮਿਹਨਤ ਕਰਨਗੇ ਜਾ ਕੇ।
ਹੂੰ।
ਇਹ ਸਾਰੀ ਇਹਨਾਂ ਨੂੰ ਵੇਖ ਕੇ ਫਰਿਆਦ ਭਾਣ ਉਹਨਾਂ ਨੂੰ, ਗੱਗੀ ਉਹਨਾਂ ਨੂੰ, ਵੀ ਅਸੀਂ ਮਿਹਨਤ ਕਰਨੀ ਇਹਨਾਂ ਵਰਗੇ ਹੋਣੇ। ਇਹ ਚੱਕਰ ਆ, ਪਿਆਰ ਕਰਦੇ
Gulzari ਭਲਵਾਨ, ਉਹਨਾਂ ਨੂੰ ਵੇਖ ਕੇ ਆਪਣਾ ਟਾਈਮ ਚੇਤੇ ਆ ਜਾਂਦਾ ਹੋਣਾ ਹਨਾ।
ਤੇ ਹੋਰ ਪੂਰਾ ਆ।
ਇਹ ਵੀ ਸੁਰਸਿੰਘ ਏਰੀਏ ਦਾ ਲਾਗੇ ਗਵਾਂਢੀ ਆ।
ਅੱਛਾ, ਨਹੀਂ ਵਧੀਆ ਯਾਰ ਨਹੀਂ।
ਇਹ ਵੀ ਵੇਂਦਾ ਰਿਹਾ ਉਹਨਾਂ ਨੂੰ ਉੱਥੇ।
ਹੂੰ
ਸਾਡੇ ਤੇ ਗਾੜਿਆ Kabaddi ਦਾ ਤੇ ਉੱਥੇ 10 ਕਿਲੋਮੀਟਰ ਜਾ ਪੂਰਾ ਪੂਰੇ ਸਟਾਰ ਪਲੇਅਰ ਵਿੰਦਰ ਐ।
ਹੂੰ।
ਬੜੇ ਸ਼ੋਅ ਮੈਚ ਵੇਖੇ Shera ਭਵਾਨ ਦਾ, ਸਾਈਕਲ ਤੇ ਜਾਣਾ ਕਦੀ ਮੋਟਰਸਾਈਕਲਾਂ ਤੇ ਵੀ ਵੇਖ ਕੇ ਆਉਣਾ। ਅੱਜ ਚੋਲਾ ਸਾਹਿਬ ਦਾ ਤੇ ਫਰੰਦੀਪੁਰ ਦਾ ਮੈਚ ਆ।
ਓਏ ਹੋਏ।
ਇਦਾਂ ਵੀ ਤੇ ਰਹੇ। ਹਰ ਕਿਸੇ ਨੂੰ ਜਨੂਨ ਹੁੰਦਾ। ਉਹ ਵੀ ਵਿਚਾਰੇ ਕੀ ਪਤਾ ਕਿੱਥੋਂ ਆਏ, ਬੱਸ ਤੇ ਨਹੀਂ ਆਏ।
ਹੂੰ।
ਇੰਡੀਆ ਤੇ ਪਾਕਿਸਤਾਨ ਦੇ ਜੰਗ ਹੀ ਇੱਕ ਹਿਸਾਬ ਨਾਲ ਜਦੋਂ ਜਿੱਥੇ
ਹਾਂ ਹਾਂ।
ਇੱਦਾਂ ਇੱਦਾਂ
2-2 ਵਜੇ ਲੋਕੀ ਜਾ ਕੇ ਬਹਿੰਦੇ ਵੀ ਅੱਜ ਮੈਚ ਇੱਥੇ।
ਇੱਦਾਂ
ਸਾਡੇ ਏਰੀਏ ਮੱਦਰ ਮੈਚ ਹੁੰਦਾ, ਮੱਦਰ।
ਬਹੁਤ ਤਕੜਾ।
ਆ 2 ਦਿਨ ਹੁੰਦਾ।
ਸਕੂਲ ਲਾਗੇ ਸਟੇਡੀਅਮ, ਡਬਲ ਸਟੇਡੀਅਮ ਬਣਾਇਆ ਹੁੰਦਾ ਨਾ, ਫਿਰ ਸਕੂਲ ਵੀ ਭਰ ਜਾਂਦਾ। 1:30 ਵਜੇ ਲੋਕੀ ਜਾ ਕੇ ਬਹਿੰਦੇ, ਸ਼ਾਮਾਂ 6 ਵਜੇ ਮੈਚ ਹੁੰਦਾ ਵੀ ਅੱਜ ਮੈਚ ਵੇਖਣਾ ਸੁਖਮਨ ਦਾ ਤੇ ਅਰਸ਼ ਦਾ, ਉਹਦਾ ਗੋਪੀ ਦਾ।
ਗੋਪੀ ਦਾ ਸਰੀਰ ਵੀ ਬੜੇ ਜ਼ਿਆਦਾ ਪ੍ਰਦਰਸ਼ਨੀ ਸੀ ਨਾ, ਜੇ ਗੱਲ ਕਰੀਏ ਗੇਮ ਤੇ ਹੈ ਹੀ ਆ, ਇਹ ਸਰੀਰ ਬੜੇ ਪ੍ਰਦਰਸ਼ਨੀ।
ਇੱਕ ਤੇ 2 ਸਾਲ ਨਾ ਭਾਜੀ ਸਾਡੇ ਮਾਝੇ ਕਿਸੇ ਟੀਮ ਨੂੰ ਸਾਈ ਨਹੀਂ ਮਿਲਦੀ ਉਹਨਾਂ ਸਾਈ।
ਹਾਂ,
ਅੱਛਾ ਜੀ।
ਪਲੇਅਰ ਹੀ ਘਰੇ ਬਿਠਾਤੇ ਹਨਾ। 2 ਸਾਲ ਦੂਜੀਆਂ ਟੀਮਾਂ ਨੂੰ ਸਾਈ ਨਹੀਂ ਮਿਲੀ, ਜਿੱਥੇ ਸੁਖਮਨ ਗੋਪੀ, ਸੁਖਮਨ ਗੋਪੀ ਗੋਪੀ। ਫਿਰ ਉਹ ਵੀ ਪਲੇਅਰ ਮੈਚ ਵੇਖਣੇ ਸ਼ੁਰੂ ਕਰਤੇ ਉਹਨਾਂ ਦੇ।
ਹੂੰ
ਜਦੋਂ ਸੁਖਮਨ ਭਾਂ ਪੂਰਾ ਆ ਗਿਆ, ਉਸ ਤੋਂ ਬਾਅਦ ਤੇ ਲੋਕੀ ਸਾਲ ਇੱਕ ਕਿਸੇ ਨੇ ਮੈਚ ਨਹੀਂ ਵੇਖਿਆ।
ਹੂੰ
ਗਰਾਊਂਡਾਂ ਨਹੀਂ ਭਰਦੀਆਂ, ਲੋਕੀ ਆਉਂਦੇ ਨਹੀਂ ਮੈਚ ਵੇਖਣਾ।
ਬੜੇ ਬੜੇ ਬੰਦੇ ਜਿਹੜੇ Kabaddi ਵੇਖਣ ਹਟ ਗਏ।
ਬਾਅਦ ਚੋਂ ਅਰਸ਼ ਭਾਂ ਜਦੋਂ ਆਇਆ, ਤਗੜਾ ਆਇਆ ਬਾਅਦ ਚੋਂ ਬਾਹਰੋਂ ਆ ਕੇ ਵੀ ਜ਼ਿਆਦਾ ਤਗੜਾ ਖੇਡਿਆ ਭਾਨ, ਫੇਰ ਲੋਕੀ ਆਉਂਦੇ ਵੀ ਅਰਸ਼ ਖੇਡਦਾ ਹੁਣ।
ਹੂੰ
ਭਾਨ ਵੀ ਬਾਹਰ ਰਿਹਾ ਨਾ ਸਾਲ ਸਾਲ ਇੱਕ ਤੇ ਬਾਹਰ ਖੇਡਣ ਚੱਲ ਗਿਆ।
ਹੂੰ। ਇਹਨੂੰ ਵੀ ਹੋ ਗਿਆ। ਮੈਂ ਕਿਹਾ ਸੁੱਖਾ ਕੱਲਾ ਬੈਠਾ ਸਾਈਡ ਤੇ,
ਬੈਠੇ ਭਾਜੀ ਬਸ ਉਦਾਂ ਹੀ।
ਕੀ ਗੱਲ ਹੋ ਗਈ?
ਨਾ ਹੋਇਆ ਤਾਂ ਕੁਛ ਨਹੀਂ ਭਾਜੀ ਵੈਸੇ ਹੀ।
ਹੋਰ ਫਿਰ?
ਹਾਂ ਠੀਕ ਆ ਭਾਜੀ, ਵਧੀਆ। ਤੁਸੀਂ ਸੁਣਾਓ ਕਿੱਦਾਂ?
ਇਹ ਸੁੱਖਾ ਖੀਵੇ ਵਾਲਾ।
ਤੁਸੀਂ ਸੁਣਾਓ ਭਾਜੀ ਕਿੱਦਾਂ?
ਵਧੀਆ ਵੀਰੇ ਵਧੀਆ।
ਠੀਕ ਠਾਕ ਸਿਹਤ?
ਮੈਚ ਕਿੱਦਾਂ ਰਿਹਾ?
ਮੈਚ ਭਾਜੀ ਆਪਾਂ ਜਿੱਤ ਗਏ।
ਅੱਛਾ, ਜਿੱਤ ਗਏ।
ਹਾਂ ਜਿੱਤ ਗਏ ਭਾਜੀ।
85 ਕਿਲੋ ਸੀ?
ਹਾਂ ਭਾਜੀ 85 ਕਿਲੋ ਵੇਟ ਆਉਂਦਾ ਵਾ ਨਾ, ਵੇਟ ਹੀ ਉਹਨਾਂ ਆਪਣਾ 84 ਕਿਲੋ ਵੇਟ ਆ।
ਅੱਛਾ। ਹੂੰ। ਵੈਸੇ ਉਹਦਾ ਓਪਨ ਤੇ 85 ਕਿਲੋ ਦੇ ਵਿੱਚ ਨਾ ਜ਼ਿਆਦਾ ਨਹੀਂ ਫਰਕ ਹੈਗਾ।
ਭਾਜੀ ਇਹ 'ਚ ਕੋਈ ਫਰਕ ਨਹੀਂਗਾ, ਕਹਿਣ ਨੂੰ 85 ਆ, ਜਿੱਦਾਂ ਹੁਣ ਸੁਣਨ ਨੂੰ 85 ਆ, ਪਰ ਓਪਨ ਤੇ 85 ਇਕੱਠੀ ਆ ਭਾਜੀ।
ਹੂੰ ਹੂੰ। ਅੱਛਾ।
ਹਾਂ
ਕਾਕਾ ਸ਼ਕਰਪੁਰੀਆ
ਹਾਂ, ਇਹ ਵੀ ਆਪਾਂ ਇਕੱਠੇ ਖੇਡਦੇ ਭਾਜੀ।
ਆ ਗਿਆ। ਕਾਕੇ ਭਾਜੀ, ਬਹੁਤ ਬਹੁਤ ਮੁਬਾਰਕਾਂ ਭਾਈ ਤੁਹਾਨੂੰ। ਮੇਰਾ ਫੇਵਰੇਟ ਜਾਫੀ ਆ ਇਹ।
ਨਹੀਂ ਭਾਜੀ ਬਹੁਤ ਵਧੀਆ ਬੰਦਾ, ਇਨਸਾਨ ਵੀ ਭਾਜੀ ਵਧੀਆ ਵਾ।
ਹੂੰ, ਵਧੀਆ। ਹਾਂਜੀ,
ਕੋਈ ਨਾ ਮੈਂ
ਲੈ ਲੈਨੇ ਭਾਈ, ਕੋਈ ਨਹੀਂ, ਲੈ ਲੈਨੇ ਪੱਕਾ।
ਉਹ ਕੋਈ ਇਨਸਾਨ ਵੀ ਵਧੀਆ ਭਾਈ, ਇਨਸਾਨ ਵੀ ਵਧੀਆ।
ਇਨਸਾਨ ਵੀ ਵਧੀਆ, ਹੱਸ ਮੁੱਖ ਆ।
ਇਹ ਹੋ ਗਿਆ ਫਰਿਆਦ ਹੋ ਗਿਆ, ਮਲੂਕ ਹੋ ਗਿਆ।
ਫਰਿਆਦ ਹੋ ਗਿਆ, ਸਹੀ ਗੱਲ ਆ।
ਹਾਂ ਠੀਕ ਆ ਭਰਾ, ਠੀਕ ਆ।
ਨਹੀਂ ਸੌਖੇ, ਆਪਣੇ ਨਾ ਕਮੀ ਉੱਦਾਂ ਕਿੱਥੇ ਆਉਂਦੀ ਪਈ ਆ ਵੀ ਤੈਨੂੰ, ਮਤਲਬ ਕਿ ਕੀ ਆਪਣੀ ਦਿੱਕਤ ਕੀ ਆ? ਘਰ ਵੱਲੋਂ ਪਰੇਸ਼ਾਨੀ ਆ, ਪੈਸੇ ਵੱਲੋਂ ਆ ਕਿ ਕਿੱਦਾਂ ਸਪੋਰਟ ਨਹੀਂ ਹੁੰਦੀ Kabaddi 'ਚ?
ਕਮੀ ਕਮੀ ਹਾਂ ਭਾਜੀ, ਸਪੋਰਟ ਨਹੀਂ ਹੁੰਦੀ ਮੇਰੀ ਯਾਰ।
ਅੱਛਾ।
ਹਾਂ, ਕਿਉਂਕਿ ਘਰੋਂ ਤਾਂ ਸਪੋਰਟ ਮੈਨੂੰ ਬਿਲਕੁਲ ਹੀ ਨਹੀਂ ਗੀ, ਕਿਉਂਕਿ ਘਰ ਦਾ ਸਰਕਲ ਹੀ ਉੱਦਾਂ ਦਾ ਭਾਜੀ।
ਹੂੰ
ਘਰੋਂ ਹੁਣ ਮੈਂ ਕੀ ਮੰਗੂੰਗਾ, ਠੀਕ ਨਹੀਂ?
ਹੂੰ
ਤੇ ਮੈਂ ਭਾਜੀ ਫਿਰ ਦੇਖੋ ਮੇਰਾ ਤਾਂ ਸਰਕਲ ਇੱਦਾਂ ਵਾ, ਜਿੱਦਾਂ ਗਰਮੀਆਂ ਨੂੰ ਮੈਂ ਕੰਮ ਕਰਨਾ, ਮੈਂ ਅੱਗੇ ਟਰਾਂਸਫਾਰਮਾਂ ਦਾ ਰਿਪੇਅਰ ਕੰਮ ਕਰਦਾ ਸੀਗਾ।
ਹੂੰ। ਅੱਛਾ।
ਹਾਂਜੀ, ਗਰਮੀਆਂ ਨੂੰ ਉਹ ਕੰਮ ਕਰਨਾ, ਜਦੋਂ ਕੁ ਆਪਣੇ ਮੈਚ ਸ਼ੁਰੂ ਹੋਣੇ 8ਵੇਂ 9ਵੇਂ ਮਹੀਨੇ, ਉਦੋਂ ਫਿਰ ਆਪਣੀ ਡਾਈਟ ਡੂਟ ਕਰਕੇ ਮਿਹਨਤ ਕਰਨੀ ਉਦੋਂ।
ਹੂੰ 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 ਹੂੰ।
ਹਾਂ, ਸਾਰੀਆਂ ਗਰਮੀਆਂ ਮੈਂ ਬਹਿੰਦਾ ਥੋੜ੍ਹਾ ਭਾਜੀ, ਕੰਮ ਕਰਨਾ ਪੈਂਦਾ, ਕੰਮ ਕਰਕੇ ਉਹੀ ਆਪਣੇ 'ਤੇ ਪੈਸੇ ਲਾਉਣੇ ਪੈਂਦੇ।
ਨਹੀਂ ਨਹੀਂ, ਕਈ ਤਾਂ ਪਲੇਅਰ ਕਹਿੰਦੇ ਆ ਵੀ Kabaddi ਵਾਲੇ ਹੋਰ ਕੋਈ ਕੰਮ ਹੀ ਨਹੀਂ ਕਰ ਸਕਦੇ।
Kabaddi ਵਾਲੇ ਭਾਜੀ ਜਿਹੜੇ ਬੰਦੇ ਤੋਂ ਹੈਗਾ ਵਾ ਉਹਨੇ ਤਾਂ ਕੀ ਕਰਨਾ, ਜਿੱਦਾਂ ਹੁਣ ਮੇਰੇ ਵਰਗੇ ਕੋਲ ਹੈ ਹੀ ਕੁਛ ਨਹੀਂ ਆ ਤਾਂ ਮੈਨੂੰ ਕਰਨਾ ਹੀ ਪੈਣਾ, ਹੈ ਨਾ ਭਾਜੀ।
ਹੂੰ ਹੂੰ ਹੂੰ
ਮੈਨੂੰ ਤਾਂ ਭਾਜੀ ਕਰਨਾ ਹੀ ਪੈਣਾ, ਮੈਨੂੰ ਹੁਣ ਦਿਖਦਾ ਨਹੀਂ ਕੋਈ, ਮੈਨੂੰ ਆਉਣੀ ਕਿੱਥੋਂ ਆ, ਹੈ ਨਾ।
ਹੂੰ।
ਕੰਮ ਤਾਂ ਭਾਜੀ ਹੁਣ ਸੱਟਾਂ ਇੰਨੀਆਂ ਲੱਗੀਆਂ ਹੋਈਆਂ ਵਾ, ਪਰ ਤਾਂ ਵੀ ਕਰਨਾ ਪੈਂਦਾ। ਜੇ ਹੁਣ ਕਿਹ ਤੋਂ ਪੈਸੇ ਮੰਗਾਂਗੇ ਭਾਜੀ?
ਵੈਸੇ ਜੇ ਉੱਦਾਂ ਤੈਨੂੰ ਸਪੋਰਟ ਦੀ ਲੋੜ ਹੋਵੇ, ਤੈਨੂੰ ਕਿੱਦਾਂ ਦੀ ਸਪੋਰਟ ਚਾਹੀਦੀ ਆ? ਵੀ ਕਿਸੇ ਵਧੀਆ ਟੀਮ ਦੇ ਵਿੱਚ ਮੌਕਾ ਮਿਲ ਜਾਵੇ, ਫਾਈਨੈਂਸ਼ੀਅਲੀ ਸਪੋਰਟ ਚਾਹੀਦੀ ਆ?
ਹਾਂ ਭਾਜੀ, ਇਹ ਵਧੀਆ ਟੀਮ ਤੇ, ਹਾਂ ਵਧੀਆ ਟੀਮ 'ਚ ਵੀ ਆਪਾਂ ਨੂੰ ਮੌਕਾ ਮਿਲ ਜਾਵੇ, ਠੀਕ ਨਹੀਂ?
ਤੂੰ ਆਪਣੇ ਮਾੜਾ ਜਿਹਾ ਦੱਸ। ਹੂੰ ਹੂੰ
ਹੁਣ ਫਰਿਆਦ ਹੁਣੀ ਹੈਗੇ ਆ ਆਪਣੇ, ਫਰਿਆਦ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਸਾਡੇ ਨਾਲ ਆ ਜਾ ਕਹਿੰਦਾ ਤੂੰ।
ਹੂੰ ਹੂੰ
ਮੈਂ ਕਿਹਾ ਕੋਈ ਚੱਕਰ ਨਹੀਂ ਭਾਜੀ। ਸਰਕਲ ਤਾਂ ਭਾਜੀ ਇੱਥੋਂ ਮਾਰਦਾ ਵੀ ਪਹਿਲਾਂ ਮੈਂ ਆਪਣੀ ਤਿਆਰੀ ਤਾਂ ਕਰਨੀ ਪੈਣੀ ਆ ਮੈਨੂੰ। ਹੁਣ ਮੈਂ ਇਹਨਾਂ ਨਾਲ ਜਾ ਕੇ ਉੱਥੇ ਖੜਨਾ ਥੋੜ੍ਹਾ ਭਾਜੀ, ਹੈ ਨਾ।
ਹੂੰ ਹੂੰ
ਉਹਨੇ ਤਾਂ ਆਪਾਂ ਨੂੰ ਕਹਿ ਦਿੱਤਾ ਵੀ ਤੂੰ ਸਾਡੇ ਨਾਲ ਆ ਜਾ, ਪਿਆਰ ਆ।
ਹੂੰ
ਹੁਣ ਮੈਂ ਜਾ ਕੇ ਉੱਥੇ ਕੱਪੜੇ ਪਾ ਕੇ ਵਿੱਚ ਬਹਿਣਾ ਥੋੜ੍ਹਾ ਭਾਜੀ। ਮੇਰੀ ਆਦਤ ਆ ਭਾਜੀ, ਜੇ ਮੈਂ ਗਰਾਊਂਡ ਦੇ ਵਿੱਚ ਗਿਆ ਤਾਂ ਮੈਂ Kabaddi ਪਾ ਕੇ ਹੀ ਮੁੜਨਾ।
ਹੂੰ।
ਮੈਨੂੰ ਸੰਤੁਸ਼ਟੀ ਜੀ ਫੇਰ ਮਿਲਦੀ ਆ ਜੇ ਮੈਂ Kabaddi ਪਾ ਕੇ ਆਵਾਂ। ਜੇ ਮੈਂ ਜਾ ਕੇ ਵਿੱਚ ਉੱਦਾਂ ਬਾਅਦ ਜਾ ਕੇ ਖੜ੍ਹ ਕੇ ਆ ਗਿਆ, ਮੈਨੂੰ ਸੰਤੁਸ਼ਟੀ ਜੀ ਨਹੀਂ ਮਿਲਦੀ।
ਨਹੀਂ, ਹੁਣ ਇੱਥੇ ਸਾਈਡ ਤੇ ਇਕੱਲਾ ਬੈਠਾ ਹੀ ਸੋਚਦਾ ਕੀ ਪਿਆ ਸੀ?
ਸੋਚਦਾ ਭਾਈ ਸਰਕਲ ਹੀ ਘੁਮਾਉਣ ਡਿਆ ਹੋਇਆ ਮੈਂ, ਕਿੱਧਰੋਂ ਪੈਸੇ ਆਉਣੇ ਆ ਕਿੱਦਾਂ।
ਅੱਛਾ।
ਹਾਂਜੀ ਭਾਜੀ, ਤੇ ਸਰਕਲ ਇਹ ਸੋਚਣ ਡਿਆ ਸੀਗਾ।
ਹੂੰ
ਹੁਣ ਚੱਲ ਆ ਜਿੱਥੋਂ ਇੱਥੋਂ ਹੁਣ ਪੈਸਾ ਕੋਈ ਹੈ ਨਹੀਂ ਸੀਗਾ, ਜਿੰਨੇ ਕੁ ਸੀਗੇ ਕਮਾਏ ਉਹ ਖਰਚ ਲਏ ਆਪਾਂ ਵੀ ਖਰਚੇ ਗਿਆ।
ਹੂੰ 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 ਹੂੰ
ਹੁਣ ਖੁਰਾਕ ਵੀ ਖਾਣੀ ਆ ਭਾਜੀ, ਮਾੜਾ ਮੋਟਾ ਖਾਣਾ ਪੈਂਦਾ। ਹੁਣ ਜੇ ਇੱਕਦਮ ਹੀ ਛੱਡ ਦਈਏ, ਸਰੀਰ ਫੇਰ ਬੈਕ ਮਾਰ ਜਾਂਦਾ ਭਾਜੀ।
ਹੂੰ ਹੂੰ। ਮੈਂ ਤੈਨੂੰ ਨਾ ਦੂਰੋਂ ਦੇਖੀ ਜਾਂਦਾ ਸੀ, ਤੈਨੂੰ ਘੱਟੋ ਘੱਟ 15 ਮਿੰਟ ਤੋਂ ਉੱਪਰ ਹੀ ਹੋ ਗਏ ਬੈਠਿਆਂ ਨੂੰ। ਤੇ ਕੋਈ ਗੱਲ ਦਿਮਾਗ ਦੇ ਵਿੱਚ ਆਈ ਫਿਰ, ਜਿਹੜਾ ਆਪਣੇ ਸਰਕਲ ਘੁਮਾਉਣ ਡਿਆ ਸੀ?
ਹਾਂਜੀ ਹਾਂਜੀ ਭਾਜੀ। ਸਰਕਲ ਭਾਜੀ ਹੁਣ ਮੈਂ ਘੁਮਾਉਣ ਡਿਆ, ਹੁਣ ਮੈਨੂੰ ਸਰਕਲ ਦਿਖਣ ਨਹੀਂ ਡਿਆ ਭਾਜੀ, ਦਿਖਣ ਨਹੀਂ ਡਿਆ ਨਾ ਵੀ ਕਿਹੜੇ ਬੰਦੇ ਨਾਲ।
ਅੱਛਾ।
ਹੁਣ ਮੈਂ ਮੰਗਣ ਦੀ ਆਦਤ ਹੈ ਨਹੀਂ ਭਾਜੀ ਆਪਾਂ ਨੂੰ।
ਯਾਰ ਹੁਣ ਫਾਈਨਲ ਮੈਚ ਵੀ ਖੇਡਣਾ, ਸਾਰਾ ਦਿਮਾਗ ਇੱਥੇ ਹੀ ਲਾ ਲੇਗਾ?
ਦਿਮਾਗ ਤਾਂ ਭਾਜੀ ਹੁਣ ਇੱਦਾਂ ਘੁੰਮਦਾ ਹੀ ਰਹਿੰਦਾ ਭਾਜੀ, ਕੀ ਕਰੀਏ ਯਾਰ।
ਅੱਛਾ।
ਹਾਂ, ਇੱਦਾਂ ਹੀ ਘੁੰਮਦਾ ਹੀ ਰਹਿੰਦਾ ਵਾ।
ਅੰਕਲ ਦਾ ਕੰਮ ਕਾਰ ਕੀ ਆ, ਬਾਪੂ ਦਾ?
ਬਾਪੂ ਨੂੰ ਭਾਈ ਜਿੱਦਾਂ ਅਟੈਕ ਹੋ ਗਿਆ ਸੀਗਾ, ਬਾਪੂ ਘਰੇ ਹੀ ਆ ਵਾ।
ਅੱਛਾ। ਹੂੰ। ਤੇ ਹੋਰ ਫੈਮਿਲੀ 'ਚ ਕੌਣ ਕੌਣ ਆ?
ਹਾਂ, ਉੱਦਾਂ ਮਾੜੇ ਮੋਟੇ ਤੁਰੇ ਪਏ। ਫੈਮਿਲੀ 'ਚ ਭਰਾ ਵਾ ਛੋਟਾ, ਉਹਦੀ ਮੈਰਿਜ ਕਰਾਤੀ ਆ।
ਹੂੰ ਹੂੰ
ਤੇ ਮੈਂ ਕਿਹਾ ਹੁਣ ਕੀ ਕਰਨਾ ਭਾਈ ਮੈਰਿਜ ਕਰਾ ਕੇ, ਹੁਣ ਅਗਲੀ ਨੂੰ ਭੁੱਖੀ ਥੋੜ੍ਹਾ ਮਾਰਨਾ ਲਿਆ ਕੇ, ਹੈ ਨਾ।
ਹੂੰ ਹੂੰ।
ਹੁਣ ਸਾਨੂੰ ਤਾਂ ਰੋਟੀ ਘਰ ਦੇ ਚੱਲ ਦੇਈ ਜਾਂਦੇ, ਮਾੜਾ ਮੋਟਾ ਚੱਲੀ ਜਾਂਦਾ ਸਿਸਟਮ, ਉਹਨੂੰ ਫਿਰ ਯਾਰ ਮੈਨੂੰ ਤਾਂ ਕੁਛ ਕਰਨਾ ਹੀ ਪੈਣਾ ਫਿਰ ਉਹਦੇ ਲਈ, ਜਾਂ Kabaddi ਛੱਡਣੀ ਪੈਣੀ ਆ।
ਹਾਂ। ਜੇ ਇੱਥੇ 15 ਮਿੰਟ ਹੋ ਗਏ ਬੈਠੇ ਨੂੰ, ਫਿਰ ਤੈਨੂੰ ਅੱਧਾ ਘੰਟਾ ਬਹਿਣਾ ਪੈਣਾ।
ਤੇ ਉਹੀ ਤਾਂ ਗੱਲ, ਹੁਣ ਮੈਨੂੰ ਹੋਰ ਸੋਚਣਾ ਪੈਣਾ ਭਾਈ।
ਨਾਲ ਇੱਕ ਬੰਦਾ ਹੋਰ ਸੋਚਣਾ ਪੈਣਾ।
ਹਾਂ ਵੀ ਹੋਰ ਸੋਚਣਾ ਪੈਣਾ ਮੈਨੂੰ।
ਨਹੀਂ, ਹੁਣ ਆਪਣੇ ਜਿੱਦਾਂ ਅੱਜ ਫਰਿਆਦ ਬਾਈ ਹੁਣੀ ਆਏ, ਉਹਨਾਂ ਨਾਲ ਗੱਲ ਕਰਕੇ ਦੇਖਣੀ ਸੀ।
ਫਰਿਆਦ ਨਾਲ ਭਾਈ ਇੱਕ ਗੱਲ ਆਪਣੀ ਕੋਈ ਚੱਕਰ ਨਹੀਂ, ਉਹ ਤਾਂ ਕਹਿਣ ਡਏ ਆ, ਪਰ ਮੇਰੇ ਤੋਂ ਥੋੜ੍ਹਾ ਬਹੁਤਾ ਹੋਵੇ ਕੁਛ ਵੀ ਮੈਂ ਜਾਵਾਂ।
ਹਾਂ।
ਹੁਣ ਮੈਂ ਸਿੱਧਾ ਜਾ ਕੇ ਉਹਦਾ ਖਾਣਾ ਥੋੜ੍ਹਾ ਭਾਈ, ਉਹਦਾ ਆਪਣਾ ਵੀ ਕੁਛ ਨਾ ਕੁਛ ਹੋਵੇ ਕੋਲ, ਠੀਕ ਨਹੀਂ ਭਾਈ?
ਹੂੰ।
ਹੁਣ ਉਹਨੇ ਤਾਂ ਆਪਾਂ ਨੂੰ ਕਹਿ ਤਾ ਚੱਲ ਪਿਆਰ ਆ, ਠੀਕ ਨਹੀਂ?
ਹਾਂ ਹਾਂ।
ਉਹਦੇ ਦਿਲ 'ਚ ਭਾਵੇਂ ਨਾ ਆਵੇ, ਪਰ ਮੇਰੇ ਦਿਲ 'ਚ ਤਾਂ ਆਉਂਦੀ ਆ ਭਾਈ, ਹੈ ਨਾ?
ਸਹੀ ਗੱਲ ਆ।
ਆਪਣੇ ਕੋਲ ਵੀ ਥੋੜ੍ਹਾ ਬਹੁਤਾ ਹੋਵੇ ਕੁਛ, ਫੇਰ ਮੈਂ ਜਾਂਦਾ ਚੰਗਾ ਲੱਗਦਾ ਭਾਈ।
ਹੂੰ।
ਹੁਣ ਆਹ ਫਰਿਆਦ ਦੀ ਟੀ-ਸ਼ਰਟ ਗਿਫਟ ਕਰਤੀ ਆ।
ਅੱਛਾ।
ਉਹ ਮੈਨੂੰ ਕਹਿੰਦਾ ਚੱਲ ਗਰਾਊਂਡ 'ਚ ਜਾਣਾ, ਤੂੰ ਆਹ ਪਾ ਲੈ।
ਹਾਂ।
ਮੈਂ ਪਾਈ, ਮੈਨੂੰ ਸਹੀ ਲੱਗੀ। ਮੈਂ ਕਿਹਾ ਮੈਂ ਰੱਖਣੀ, ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਰੱਖ ਲੈ।
ਨਹੀਂ, ਵਧੀਆ। ਬਾਕੀ ਕੋਈ ਨਹੀਂ, ਮਿਹਨਤ ਕਰ, ਬਾਬਾ ਕਰੂਗਾ ਕਿਰਪਾ।
ਹਾਂ, ਪਿਆਰ ਭਾਈ ਬਹੁਤ ਆ ਉਹਦੇ ਨਾਲ। ਹਾਂ ਭਾਈ, ਮਿਹਨਤ ਭਾਈ ਆਪਾਂ ਕਰਦੇ ਹਾਂ, ਮਿਹਨਤ ਆਪਾਂ ਮਲੀਆਂ ਆਪਣੀ ਖਾੜੇ 'ਚ ਉੱਥੇ ਉੱਥੇ ਕਰਦੇ ਭਾਈ ਮਿਹਨਤ ਆਪਾਂ।
ਹੂੰ। ਹੂੰ ਹੂੰ। ਅੱਛਾ ਅੱਛਾ।
ਹਾਂ ਭਾਈ।
ਬਾਕੀ ਜਿਹੜੇ ਨਾਲ ਦੇ ਪਲੇਅਰ ਆ, ਸਮਕਾਲੀ ਪਲੇਅਰ ਆ, ਹੁਣ ਅੱਧੇ ਪਚੱਧੇ ਤਾਂ ਬਾਹਰ ਵੀ ਸੈੱਟ ਹੋ ਗਏ ਆ, ਤੇ ਆਪਣੇ ਕਿਤੇ ਉਹਨਾਂ ਨਾਲ ਗੱਲਬਾਤ ਕਰਕੇ ਦੇਖਣੀ ਸੀ।
ਹਾਂ ਭਾਈ, ਸੈੱਟ ਹੋ ਗਏ। ਗੱਲਬਾਤ ਭਾਈ ਆਪਣੇ ਹੈਗੇ ਆ ਭਾਈ, ਆਪਣੇ ਖਹਿਰਿਆਂ ਤੋਂ ਆ ਬੱਬੂ ਮੁੰਡਾ ਹੀਰਾਂ ਤੋਂ, ਉਹ ਹੁਣ ਗਏ ਆ ਇੰਗਲੈਂਡ।
ਹੂੰ ਹੂੰ। ਹੂੰ। ਅੱਛਾ।
ਉਹਨਾਂ ਮੈਂ ਇੱਕ ਦਿਨ WhatsApp 'ਤੇ ਗੱਲ ਕੀਤੀ ਭਾਈ ਨਾਲ, ਕਹਿੰਦਾ ਸੁਖਿਆ ਕੋਈ ਚੱਕਰ ਨਹੀਂ, ਕਹਿੰਦਾ ਹੁਣ ਕੰਮ ਆਪਣਾ ਸੈੱਟ ਆ, ਕਹਿੰਦਾ ਦੱਸ ਦੀ ਕੋਈ ਚੱਕਰ ਨਹੀਂ, ਜਿਹੜੀ ਚੀਜ਼ ਦੀ ਵੀ ਕਹਿੰਦਾ ਲੋੜ ਆ, ਕੋਈ ਚੱਕਰ ਨਹੀਂ ਕਹਿੰਦਾ।
ਹੂੰ। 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 ਹੂੰ।
ਹਾਂ,
ਬਾਕੀ ਤੂੰ ਨਾ ਖੇਡ ਸੁੱਖਿਆ ਵੀ ਆਪਣੇ ਸੱਚੇ ਮਨ ਨਾਲ, ਠੀਕ ਆ? ਪਰਮਾਤਮਾ ਕਿਤੇ ਨਾ ਕਿਤੇ ਕੋਈ ਦਿਨ ਇਦਾਂ ਦਾ ਆਊਗਾ, ਤੈਨੂੰ ਆਪ ਨੂੰ ਨਹੀਂ ਪਤਾ ਲੱਗਣਾ ਵੀ ਪਰਮਾਤਮਾ ਨੇ ਕਦੋਂ ਸੁਣ ਲਈ।
ਮੈਂ ਹੁਣ ਇਹੀ ਗੱਲ ਤੇ ਭਾਜੀ ਮੈਂ ਰਹਿੰਦਾ, ਮੈਂ ਤੁਹਾਨੂੰ ਦੱਸਦਾ, ਮੈਂ ਹੁਣ ਜਿੱਦਾਂ ਹੋਰ ਤਾਂ ਕੁਛ ਮੈਂ ਨਹੀਂ ਕਰ ਸਕਦਾ, ਜੇ ਮੈਂ ਇਸ Kabaddi ਨੂੰ ਹੁਣ ਮੈਂ ਛੱਡਦਾ ਵਾਂ, ਮੇਰੀ 33 ਸਾਲ ਉਮਰ ਹੋ ਗਈ ਆ।
ਹੂੰ ਹੂੰ। ਹੂੰ। ਅੱਛਾ।
ਹਾਂਜੀ, ਜੇ ਮੈਂ ਹੁਣ ਇਹ ਚੀਜ਼ ਨੂੰ ਛੱਡਦਾ ਵਾਂ, ਸਾਰੀ ਉਮਰ ਤਾਂ ਮੇਰੀ ਇਹ ਚੀਜ਼ ਦੇ ਵਿੱਚ ਲੰਘ ਗਈ, ਜੇ ਹੁਣ ਇਹਨੂੰ ਮੈਂ ਛੱਡ ਕੇ ਹੋਰ ਚੀਜ਼ ਫੜਾਂ ਤਾਂ ਮੇਰੇ ਕੋਲ ਫੜ ਨਹੀਂ ਹੋਣੀ, ਕਿਉਂਕਿ ਸਾਰਾ ਟਾਈਮ ਤਾਂ ਮੈਂ ਇਸ ਚੀਜ਼ ਦੇ ਵਿੱਚ ਲੰਘਾਤਾ ਵਾ, ਵੀ ਸਾਰਾ ਟਾਈਮ ਲੰਘਾਤਾ ਭਾਈ ਇਸ ਟੀਮ ਦੇ ਵਿੱਚ, ਕਿਉਂਕਿ ਮੈਨੂੰ ਸ਼ੌਂਕ ਆ ਭਾਈ Kabaddi ਦਾ।
ਹੂੰ। ਹੂੰ।
ਮੈਂ ਸੱਟਾਂ ਵੀ ਇੰਨੀਆਂ ਖਾਧੀਆਂ, ਪਰ ਫਿਰ ਮੈਂ ਕਿਹਾ ਨਹੀਂ ਛੱਡਣੀ ਨਹੀਂ ਗੀ।
ਹੂੰ।
ਹਾਂ ਵੀ ਛੱਡਣੀ ਨਹੀਂ, ਕਿਉਂ ਛੱਡ ਹੀ ਨਹੀਂ ਹੁੰਦੀ ਭਾਜੀ Kabaddi ਯਾਰ। ਮੇਰੇ ਘਰ ਦੇ ਇੱਕ ਦੋ ਵਾਰੀ ਮੈਨੂੰ ਦੁਬਈ ਭੇਜਣ ਲੱਗੇ ਸੀ ਪਹਿਲਾਂ, ਉਹ ਰੱਬ ਵੱਲੋਂ ਬਣਿਆ ਹੀ ਨਹੀਂ।
ਹੂੰ।
ਮੈਂ ਕਿਹਾ ਵਧੀਆ ਹੋਇਆ ਨਹੀਂ ਬਣਿਆ ਤਾਂ ਜਾ ਕੇ ਦਿਹਾੜੀ ਕਰਨੀ।
ਅੱਛਾ।
ਆਹੋ,
ਬੱਲੇ ਤੇਰੇ।
ਲਾਇਆ ਪਾਸਪੋਰਟ ਉਹਨਾਂ ਨੂੰ ਨਹੀਂ ਬਣਿਆ। ਮੈਂ ਕਿਹਾ ਚਲੋ ਵਧੀਆ ਹੋਇਆ ਭਰਾਵਾ ਨਹੀਂ ਬਣਿਆ। ਪਰ Kabaddi ਜਿਹੜੀ ਆ, ਕੀੜਾ ਨਹੀਂ ਨਿਕਲਦਾ Kabaddi ਵਾਲਾ, Kabaddi ਵਾਲਾ ਕੀੜਾ ਨਹੀਂ ਨਿਕਲਦਾ।
ਹੂੰ।
ਇਹ ਦਿਲ ਦਿਮਾਗ ਦੇ ਵਿੱਚ ਇਹੀ ਵੜਿਆ ਹੋਇਆ ਬਸ। ਹਾਂ ਵੀ ਕਿਸੇ ਟਾਈਮ ਇਸ ਚੀਜ਼ ਦੇ ਵਿੱਚ ਹੀ ਜਾਣਾ ਤੇ ਬਾਹਰ ਇਸੇ ਚੀਜ਼ 'ਚ ਹੀ ਜਾਣਾ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ। ਹੂੰ।
ਹਾਂ।